ਯਾਰ ਭਾਜੀ, ਆ ਕੀ ਕੀਤਾ ਯਾਰ?
ਯਾਰ ਭਾਜੀ, ਮੈਂ ਥੋੜੇ ਕੀਤਾ।
ਮੇਰੀ ਬੜੀ ਵਧੀਆ ਸੈਟਿੰਗ ਹੋਈ ਉੱਥੇ, ਪੰਜ ਸੌ ਰੁਪਏ ਤਾਂ ਮੇਰੀ ਐਲਸੀਡੀ ਤੋੜਤੀ ਯਾਰ।
ਭਾਜੀ, ਉੱਦਾਂ ਵੀ ਯਾਰ ਕਬਾੜੇ ਹੀ ਆ ਯਾਰ।
ਕਿੱਦਾਂ ਕਵਾੜ ਹੈ ਯਾਰ, ਤੇ ਐਲਸੀਡੀ ਤੋੜਤੀ।
ਲੈ ਭਾਈ, ਲੈ ਲਾ ਸੌ ਰੁਪਿਆ ਹੁਣੇ ਲੈ ਲੈ ਯਾਰ।
ਕਿਹੜਾ ਸੌ ਰੁਪਿਆ ਯਾਰ? ਪੰਜ ਸੌ ਰੁਪਏ ਦੀ ਸੈਟਿੰਗ ਹੋਈ ਮੇਰੀ ਕਵਾੜੀਏ ਨਾਲ, ਤੂੰ ਮੇਰੀ ਐਲਸੀਡੀ ਤੋੜੀ ਆ, ਉੱਪਰੋਂ ਕਹਿੰਦਾ ਸੌ ਰੁਪਈਆ।
ਲੈ ਭਾਈ, ਕਬਾੜ ਆ ਯਾਰ, ਇਹਦਾ ਕੀ ਲੈਣਾ? ਸੌ ਰੁਪਿਆ ਫੜ ਯਾਰ ਭਾਜੀ।
ਕਿੱਥੋਂ ਕਵਾੜ ਹੈ ਯਾਰ? ਲੈ ਦੱਸ ਯਾਰ, ਕਿੱਥੋਂ ਕਵਾੜ ਹੈ ਯਾਰ? ਦੇਖ ਤਾਂ ਕਾਹਦਾ ਐਕਸੀਡੈਂਟ ਹੋਣ ਤੋਂ ਬਾਅਦ
ਆ ਫੜ ਭਾਈ, ਸੌ ਰੁਪਿਆ ਫੜ ਯਾਰ ਤੂੰ।
ਬ੍ਰਦਰ, ਕਿਉਂ
ਜੀ।
ਪਹਿਲੀ ਭਾਈ ਕਬਾੜ ਦਾ ਪਹਿਲੀ ਜਗ੍ਹਾ ਯਾਰ, ਇਹ
ਨੁਕਸਾਨ ਕੀਤਾ ਉਹਦਾ?
ਭਾਈ, ਏਦਾਂ ਕਿੱਦਾਂ ਕਵਾੜ ਸੀਗਾ ਯਾਰ?
ਕਬਾੜ ਦੇਗਾ ਯਾਰ ਪਹਿਲੀ।
ਭਾਈ ਨਹੀਂ ਨਹੀਂ, ਇਹਦੀ ਖਬਰ ਲਾਓ ਜੀ।
ਏਦਾਂ ਕਿੱਦਾਂ ਕਰ?
ਯਾਰ ਦੇਖੋ, ਆਪਾਂ ਗੱਲ ਨਿਬੇੜਦੇ ਹਾਂ, ਹਰ ਗੱਲ ਦੀ ਖਬਰ ਨਹੀਂ ਨਾ ਲੱਗਦੀ। ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ?
ਹਾਂਜੀ ਭਾਈ, ਮੇਰਾ ਪੰਜ ਸੌ ਦਾ ਜੀ।
ਤੁਸੀਂ ਕਿੰਨੇ ਦਿੰਦੇ ਆ?
ਲੈ ਸੌ ਰੁਪਿਆ ਭਾਈ ਕਬਾੜ ਦਾ ਹੈਗਾ।
ਭਾਈ, ਕਾਹਦਾ ਸੌ ਰੁਪਈਆ ਜੀ?
ਚਲੋ ਉਹ ਦੇਖੋ, ਉਹ ਵੀ ਸਹੀ ਆ, ਉਹ ਕਹਿੰਦਾ ਕਬਾੜ ਆ, ਪਰ ਜੇ ਇਸ ਐਲਸੀਡੀ ਦਾ, ਟੁੱਟੀ ਐਲਸੀਡੀ ਦਾ ਤੁਹਾਨੂੰ ਤਿੰਨ ਹਜ਼ਾਰ ਮਿਲ ਜਾਵੇ, ਫਿਰ ਤਾਂ ਗੱਲ ਨਿਬੜਦੀ ਆ।
ਨਹੀਂ ਨਹੀਂ ਭਾਜੀ, ਏਦਾਂ ਕਿੱਦਾਂ ਨਿਬੜਦੀ?
ਦਵਾਓ ਭਾਈ ਤਿੰਨ ਹਜ਼ਾਰ, ਗੱਲ ਨਿਬੇੜੋ ਯਾਰ।
ਨਹੀਂ ਨਹੀਂ, ਜੇ ਤਿੰਨ ਹਜ਼ਾਰ ਦਵਾ ਦੇਵਾਂ।
ਬਹਿ ਕੇ ਚੱਲਾਂ, ਇਹ ਭੱਜ ਨਾ ਜਾਵੇ, ਤਾਂ ਕਰਕੇ ਚੱਲਾਂ ਮੈਂ ਇਹਦੇ ਨਾਲ।
ਅੱਛਾ, ਇਹ- ਇਹਨੂੰ ਇਹਦੇ ਨਾਲ ਜਾ ਲੈਣ ਦਿਓ। ਤੁਸੀਂ ਆਪਣੀ ਜਿਹੜੀ ਇਹ ਟੁੱਟੀ ਐਲਸੀਡੀ ਆ, ਸਕੂਟੀ ਦੇ ਅੱਗੇ ਰੱਖ ਲਓ। ਤੁਸੀਂ ਮੇਰੇ ਪਿੱਛੇ ਪਿੱਛੇ, ਇਹਦੇ ਮੋਟਰਸਾਈਕਲ ਦੇ ਪਿੱਛੇ ਪਿੱਛੇ ਮਹਿੰਦੀਪੁਰ ਰੋਡ ਤੇ sourav electronics ਦੇ ਆ ਜਾਓ। ਭਾਈ ਉਹਨਾਂ ਦੀ ਸਕੂਟੀ ਉਹਦੇ ਮੋਟਰਸਾਈਕਲ ਨਾਲ ਐਕਸੀਡੈਂਟ ਹੋ ਗਿਆ।
ਐਕਸੀਡੈਂਟ
ਇਹ ਕਹਿੰਦੇ ਕਿ ਮੈਂ ਆਹ ਜਿਹੜੀ ਐਲਸੀਡੀ ਆ, ਕਬਾੜੀਏ ਨੂੰ ਵੇਚਣ ਚੱਲਾ ਸੀ ਪੰਜ ਸੌ ਦੀ, ਤੇ ਮੇਰਾ ਉਹਨੇ ਨੁਕਸਾਨ ਕਰਤਾ।
ਪੰਜ ਸੌ ਦੀ
ਮੈਂ ਕਿਹਾ ਯਾਰ ਤੁਸੀਂ ਕਿਉਂ ਰੋਈ ਜਾਂਦੇ ਆ, ਕਿਉਂ ਪਰੇਸ਼ਾਨ ਹੁੰਦੇ ਆ?
ਪਰੇਸ਼ਾਨ।
ਤੁਹਾਡੀ ਜੇ ਇਹੀ ਟੁੱਟੀ ਐਲਸੀਡੀ ਤਿੰਨ ਹਜ਼ਾਰ ਚ ਵਿਕਾ ਦਈਏ, ਰੱਖ ਲਓਗੇ?
ਆਪਾਂ ਤਿੰਨ ਹਜ਼ਾਰ ਦੀ ਰੱਖ ਲਾਂਗੇ ਟੁੱਟੀ।
ਭਾਈ ਕਾਹਤੋਂ ਮਜ਼ਾਕ ਕਰਦੇ ਜੀ?
ਹੋਰ ਜੀ ਹੋਰ
ਹੂੰ
ਕਵਾੜ ਐਲਸੀਡੀ ਤਿੰਨ ਹਜ਼ਾਰ ਚ ਕੌਣ ਰਾਤ ਦਾ ਜੀ?
ਆਪਾਂ ਰੱਖਾਂਗੇ ਜੀ ਆਪਾਂ ਬਸ ਸ਼ਰਤ ਨਵੀਂ।
ਇਹਨਾਂ ਨੇ ਨਵੀਂ ਵੀ ਲੈਣੀ ਆ।
ਹਾਂਜੀ, ਨਵੀਂ ਦਵਾਂਗੇ ਜੀ ਆਪਾਂ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੀ ਰੱਖ ਕੇ, ਜਿੱਦਾਂ ਦੀ ਮਰਜ਼ੀ LED ਹੋਵੇ, ਟੁੱਟੀ ਹੋਵੇ,
ਨਵੀਂ ਵੀ ਲੈਣੀ ਸੀਗੀ ਜੀ।
ਹੋ ਗਈ
ਭਾਈ
ਖਰਾਬ ਹੋਵੇ,
ਤਸੱਲੀ?
ਕਵਾੜ ਹੈ ਜੀ।
ਉਹ ਕੋਈ ਚੱਕਰ ਨਹੀਂ। ਜਿੱਦਾਂ ਤੁਹਾਨੂੰ ਤਰਤਾਲੀ ਇੰਚੀ LED ਦਵਾਂਗੇ, YouTube ਦੀ ਚੱਲੂਗੀ, ਸਾਰੇ ਚੈਨਲ ਚੱਲੂਗੇ ਇਹਦੇ ਵਿੱਚ ਤੇ ਸਾਰੇ ਹੀ ਐਪ ਹੈਗੇ ਇਹਦੇ ਵਿੱਚ।
ਮੇਰੀ ਗੱਲ ਸੁਣੋ।
YouTube ਚਲਾ ਲਓ, ਮੋਬਾਈਲ ਨਾਲ ਅਟੈਚ ਕਰ ਲਓ, ਉਸ ਤੋਂ ਬਾਅਦ ਵਾਈਫਾਈ ਨਾਲ ਅਟੈਚ ਕਰ ਲਓ, ਸਾਰੇ ਫੰਕਸ਼ਨ ਮਿਲੂਗੇ। ਤੇ ਦਵਾਂਗੇ ਕਿੰਨੇ ਦੀ? ਪੰਦਰਾਂ ਹਜ਼ਾਰ ਰੁਪਏ ਦੀ LED ਦਵਾਂਗੇ। ਤਿੰਨ
ਨਹੀਂ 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 ਨਹੀਂ, ਤੁਸੀਂ ਤਿੰਨ ਹਜ਼ਾਰ ਦੀ ਵਾਪਸ ਨਹੀਂ ਲਈ।
ਪੰਦਰਾਂ ਦੀ, ਬਾਰਾਂ ਦੀ, ਬਾਰਾਂ ਦੀ ਦਵਾਂਗੇ ਨਾ ਆਪਾਂ ਤਿੰਨ ਹਜ਼ਾਰ।
ਪੰਦਰਾਂ ਮਾਈਨਸ ਤਿੰਨ ਹਜ਼ਾਰ, ਬਾਰਾਂ ਹਜ਼ਾਰ ਦੀ ਪੈਣੀ ਭਾਈ ਤੁਹਾਨੂੰ ਤਰਤਾਲੀ ਇੰਚ।
ਹਾਂ, ਤਰਤਾਲੀ ਇੰਚੀ, ਪਚਵੰਜਾ ਇੰਚੀ ਤੇਰੀ ਐਕਸਚੇਂਜ ਆਫਰ ਦੇ ਦਿਆਂਗੇ, ਪੰਜਾਹ ਇੰਚੀ ਦੇ ਦਾਂਗੇ, ਪਚਵੰਜਾ ਇੰਚੀ ਦੇ ਦਾਂਗੇ। ਉਸ ਤੋਂ ਬਾਅਦ ਪੈਂਹਠ ਇੰਚੀ ਮਿਲ ਜੂਗੀ, ਛਿਆਸੀ ਇੰਚੀ ਮਿਲ ਜੂਗੀ। ਉਹ ਲੱਗੀ ਹੋਈ ਛਿਆਸੀ ਇੰਚੀ ਦਿਖਾ ਦਿਓ, ਛਿਆਸੀ ਇੰਚੀ ਦੇ ਐਕਸਚੇਂਜ ਮਿਲ ਜੂਗੀ।
ਹਾਂਜੀ।
ਆਹ ਲੱਗੀ ਹੋਈ ਪੈਂਹਠ ਇੰਚੀ ਐਕਸਚੇਂਜ ਸਾਨੂੰ ਸਾਰੀਆਂ ਐਲਈਡੀਆਂ ਦੇ ਆਪਾਂ ਦੇ ਦਾਂਗੇ। ਤਾਂ
ਸੌਰਵ ਭਾਜੀ, ਇਹਨਾਂ ਦਾ ਤਾਂ ਭਲਾ ਹੋ ਗਿਆ, ਤਿੰਨ ਹਜ਼ਾਰ ਦਾ ਫਾਇਦਾ ਹੋ ਗਿਆ, ਸੜਕ ਤੇ ਲੜੀ ਜਾਂਦੇ ਸੀਗੇ।
ਹਾਂ,
ਹੁਣ ਇਦਾਂ ਕਰੋ, ਸਾਨੂੰ ਫਰਿੱਜਸ ਦਿਖਾ ਦਿਓ, ਕਿਉਂਕਿ ਬਹੁਤ ਸਾਰੀ ਵੈਰਾਈਟੀ ਨਜ਼ਰ ਆ ਰਹੀ ਹੈ ਔਰ ਇਹਨਾਂ ਤੇ ਐਕਸਚੇਂਜ ਆਫਰ ਹੈਗੀ ਆ।
fridge fridge ਐਕਸਚੇਂਜ ਆਫਰ ਦਵਾਂਗੇ, ਸਾਰੀਆਂ ਕੰਪਨੀਆਂ ਦੀ ਹੈਗੀ। ਸੈਮਸੰਗ ਦੀ ਦੀ fridge ਦਵਾਂਗੇ ਤੁਹਾਨੂੰ, ਵਰਲਪੂਲ ਦੀ ਦੀ ਦਵਾਂਗੇ, ਪਲੱਸ ਗੋਦਰੇਜ ਦੀ ਦੀ ਦਵਾਂਗੇ।
ਹੂੰ
ਗੋਦਰੇਜ ਦੇ ਵਿੱਚ ਕਾਫੀ ਕਲਰ ਆਪਣੇ ਕੋਲ ਪਿਆਰੇ ਪਿਆਰੇ ਹੈਗੇ ਆ, ਵੁਡਨ ਦੇ ਵਿੱਚ ਕਲਰ ਹੈਗੇ ਆ।
ਅੱਛਾ, ਮੈਂ ਜੇ balachour ਏਰੀਆ ਦੀ ਗੱਲ ਕਰਾਂ, ਬਹੁਤ ਸਾਡੇ ਜਾਣਕਾਰ ਨੇ ਜਿਨ੍ਹਾਂ ਦੇ ਬਜ਼ੁਰਗ ਹਾਲੇ ਵੀ ਕਹਿੰਦੇ ਕਿ ਅਸੀਂ Ac ਦੇ ਅੰਦਰ ਨਹੀਂ ਪੈਣਾ ਬਈ, Ac 'ਚ ਬਈ ਨੇ ਹੱਡਾਂ ਹੱਡ ਜਿਹੜੇ ਜਾਮ ਹੋ ਜਾਂਦੇ ਆ, ਬਾਹਰ ਮੰਜੇ ਤੇ ਪੈਣਾ, cooler ਚਾਹੀਦਾ, ਪਰ ਨਾ ਕਰੰਟ ਹੋਣਾ ਚਾਹੀਦਾ, ਨਾ ਆਵਾਜ਼ ਹੋਣੀ ਚਾਹੀਦੀ ਆ। ਫਿਰ ਇਹਨੂੰ ਤੁਸੀਂ ਰეკਮੈਂਡ ਕਰਦੇ ਹੋ ਵਾਲੇ cooler ਨੂੰ?
ਇਹ ਵੀ ਵਧੀਆ cooler ਆ ਜੀ, ਆਈਸ cooler ਆ, ਆਈਸ cooler ਦੇ ਵਿੱਚ ਮਿਲ ਜਾਣਾ, ਕਰੰਟ ਨਹੀਂ ਲੱਗੂਗਾ, ਸਾਇਲੈਂਟ cooler ਆ, ਕਰੰਟ ਕਿਸੇ ਦੇ ਵਿੱਚ ਨਹੀਂ ਲੱਗਣਾ।
ਕਰੰਟ ਨਾ ਲੱਗੇ। ਹੂੰ ਸਮਾਰਟ cooler ਹੈ।
ਸਮਾਰਟ cooler ਆ, ਜੇ ਸਮਾਰਟ ਦਾ ਮਿਲ ਜਾਣਾ। ਉਸ ਤੋਂ ਬਾਅਦ ਕਈ ਮਾਡਲਾਂ ਦੇ ਤੁਹਾਨੂੰ ਮੈਂ ਐਕਸਚੇਂਜ ਆਫਰ ਦੀ ਦੇ ਦੂੰਗਾ। Ac cooler ਦੀ, Ac cooler ਹੋਊਗਾ, ਹਨੀ ਪੈਡ ਦੇ ਵਿੱਚ ਹੋਊਗਾ, ਐਡਜਸਟ ਮੋਟਰ ਦੇ ਵਿੱਚ ਹੋਊਗਾ।
ਹੂੰ
ਦਵਾਂਗੇ ਕਿੰਨੇ ਦਾ? ਚੌਂਹਠ ਸੌ ਨੱਬੇ ਰੁਪਏ ਦਾ cooler ਦਵਾਂਗੇ, ਚੌਂਹਠ ਸੌ ਨੱਬੇ ਰੁਪਏ ਦਾ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ।
ਨਹੀਂ ਸੱਚੀ ਨਹੀਂ, ਨਹੀਂ ਸੱਚੀ ਪੱਕੀ ਗੱਲ ਹੈ।
ਸੱਚੀ ਸੱਚੀ ਨਹੀਂ ਕਿਹਾ, ਸੱਚੀ ਪੱਕੀ ਗੱਲ ਆ ਜੀ, ਨੱਬੇ ਰੁਪਏ ਦਾ।
ਚੌਂਹਠ ਸੌ ਕਿੰਨੇ ਦਾ? ਜੇ ਆਪਾਂ ਨੱਬੇ ਅੜਾ ਦਈਏ, ਚੌਂਹਠ ਸੌ ਚ ਤੁਹਾਨੂੰ Ac cooler ਮਿਲ ਜਾਏਗਾ।
ਨੱਬੇ ਅੜਾ ਦੋ, ਕੋਈ ਚੱਕਰ ਨਹੀਂ ਆ। ਨੱਬੇ
ਔਰ
ਮਸ਼ੀਨਾਂ ਤੇ ਦੀ ਐਕਸਚੇਂਜ ਦੇ ਦਾਂਗੇ।
ਹੂੰ
Washing machine ਦੇ ਰੇਟ ਬਹੁਤ ਅੱਛੇ ਕੀਤੇ ਹੋਏ ਆ।
ਹੂੰ ਰੇਟ ਸ਼ੁਰੂ ਕਿੱਥੋਂ ਹੁੰਦਾ?
ਇਹ ਰੇਟ ਆਪਾਂ ਸੱਤ ਹਜ਼ਾਰ ਰੁਪਏ ਤੋਂ ਸ਼ੁਰੂ ਕਰਾਂਗੇ ਐਤਕੀ ਜੀ, ਸੱਤ ਸੱਤ ਹਜ਼ਾਰ ਰੁਪਏ ਤੋਂ ਮਸ਼ੀਨ ਦਵਾਂਗੇ, ਅੱਠ ਕਿਲੋ ਦੀ ਮਸ਼ੀਨ ਦੇ ਦਾਂਗੇ, ਨੌ ਕਿਲੋ ਦੀ ਮਸ਼ੀਨ ਦੇ ਦਾਂਗੇ, ਗਿਆਰਾਂ ਹਜ਼ਾਰ ਰੁਪਏ ਦੀ ਮਸ਼ੀਨ ਦੇ ਦਾਂਗੇ, ਸਿਰਫ ਇਹ ਸਿਰਫ ਗਿਆਰਾਂ ਹਜ਼ਾਰ ਰੁਪਏ ਦੀ ਹੋਊਗਾ।
ਸਿਰਫ ਸੱਤ ਹਜ਼ਾਰ। ਹੂੰ
Ac ਆਪਾਂ ਕਿੰਨੇ ਤੋਂ ਸਟਾਰਟ ਕਰ ਰਹੇ ਹਾਂ? ਡੇਢ ਟਨ ਦਾ Ac ਸਿਰਫ ਇਹ ਸਿਰਫ ਤੀਹ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦਵਾਂਗੇ।
ਨਹੀਂ ਸੱਚੀ ਝੂਠੀ?
ਸੱਚੀ ਨਾ ਨਾ, ਸੱਚੀ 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 ਮੁੱਚੀ ਤੀਹ ਹਜ਼ਾਰ ਪੰਜ ਸੌ ਰੁਪਏ ਤੋਂ ਸਟਾਰਟ ਕਰ ਦਿਆਂਗੇ ਡੇਢ ਟਨ ਦਾ Ac,
ਸੱਚੀ ਮੁੱਚੀ? ਲਓ ਮਿਲਾਓ ਹੱਥ। ਤੀਹ ਹਜ਼ਾਰ ਦਾ Ac. ਹੂੰ ਮੇਰੇ ਮੂੰਹ ਚੋਂ ਤੀਹ ਹਜ਼ਾਰ ਨਿਕਲ ਗਿਆ, ਤੀਹ ਹਜ਼ਾਰ ਪੰਜ ਸੌ ਚ ਪੰਜ ਸੌ ਉਡਾ ਦੋ।
ਤੀਹ ਹਜ਼ਾਰ ਦਾ ਦੇ ਦਿਆਂਗੇ। ਗੱਲ ਕਰਾਂ ਮੈਂ ਗੋਦਰੇਜ ਦੀ, ਗੋਦਰੇਜ ਦੀ ਫੁੱਲ ਰੇਂਜ ਲੱਗੀ ਹੋਈ ਆ। ਹਾਇਰ ਦੇ ਵਿੱਚ ਵਧੀਆ ਰੇਟ ਆਪਣੇ ਕੋਲ, ਸੈਮਸੰਗ ਦੇ ਵਿੱਚ ਬਹੁਤ ਵਧੀਆ ਰੇਟ ਆ। ਜਰੂਰ ਵਿਜ਼ਿਟ ਕਰਕੇ ਆਇਓ ਸੈਮਸੰਗ ਦੇ ਹਾਇਰ ਦੇ ਰੇਟ ਲੈਣ ਲਈ, ਗੋਦਰੇਜ ਦੇ ਰੇਟ ਲੈਣ ਲਈ। ਹਰ ਤਰ੍ਹਾਂ ਦੇ ਮਾਡਲ ਆ ਆਪਣੇ ਕੋਲ।
ਲਾਈਟ ਲਾਈਟ ਵੀ ਹੈ ਮੇਰੇ ਖਿਆਲ,
ਲੋਇਡ ਦੀ ਹੈਗਾ, ਮਿਸਟਰ ਮਿਸ਼ੀ ਦੀ ਹੈਗਾ, ਕੈਰੀਅਰ ਦੀ ਹੈਗਾ, ਵਲਕੂਲ ਦੀ ਹੈਗਾ, ਸਾਰੇ ਮਾਡਲ ਦਵਾਂਗੇ, ਕੰਪੇਅਰ ਜ਼ਰੂਰ।
ਅਕਾਈ
ਅਕਾਈ ਦੀ ਹੈਗਾ। ਅਲਮਾਰੀਆਂ ਤੇ ਦੀ ਦੇ ਦਾਂਗੇ ਸਕੀਮ ਵਧੀਆ, ਅਲਮਾਰੀਆਂ ਤੇ ਜਿਹੜੀ ਐਕਸਚੇਂਜ ਆਫਰ ਉਹ ਵੀ ਤਿੰਨ ਹਜ਼ਾਰ ਰੁਪਏ ਦੀ ਦੇ ਦਾਂਗੇ। ਜਿੱਦਾਂ ਦੀ ਮਰਜ਼ੀ ਟੁੱਟੀ ਫੁੱਟੀ ਅਲਮਾਰੀ ਲਿਓ, ਹਰ ਤਰ੍ਹਾਂ ਦੀ ਅਲਮਾਰੀ ਮਿਲ ਜੂਗੀ। ਹਾਈਡ੍ਰੋਲਿਕ ਵਾਲੀ ਦੀ ਅਲਮਾਰੀ ਮਿਲ ਜੂਗੀ, ਕਈ ਜਣੇ ਨੂੰ ਹਾਈਡ੍ਰੋਲਿਕ ਵਾਲੀ ਅਲਮਾਰੀ ਚਾਹੀਦੀ ਹੁੰਦੀ ਆ। ਉਸ ਤੋਂ ਬਾਅਦ ਤੁਹਾਨੂੰ ਆਹ ਵੀ ਅਲਮਾਰੀ ਮਿਲ ਜੂ ਹਾਈਡ੍ਰੋਲਿਕ ਦੇ ਵਿੱਚ। ਕਈ ਮਾਡਲ ਪਏ ਆ ਆਪਣੇ ਕੋਲ, ਹੈਵੀ ਡਿਊਟੀ ਮਿਲ ਜੂ, ਨਾਰਮਲ ਮਿਲ ਜੂ, ਵੱਡੇ ਤਿੰਨ ਪੱਲਿਆਂ ਵਾਲੀ ਮਿਲ ਜੂ, ਸਿੰਗਲ ਪੱਲੇ ਵਾਲੀ ਦੀ ਮਿਲ ਜੂਗੀ।
ਬਾਕਸਸ ਹੈਗੇ ਦੇ ਅੰਦਰ
ਹਾਂਜੀ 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 ਇਹਦੇ ਵਿੱਚ ਤੁਸੀਂ ਆਪਣਾ ਗੋਲਡ ਵਗੈਰਾ ਦੀ ਰੱਖ ਸਕਦੇ ਆ, ਕੁਛ ਹੋਰ ਦੀ ਰੱਖਣਾ ਰੱਖ ਸਕਦੇ ਆ, ਸੇਫਟੀ ਆ।
ਜੀ, ਤੁਹਾਨੂੰ ਸੇਫਟੀ ਹੈ ਜੀ।
ਤੇ ਉਸ ਤੋਂ ਬਾਅਦ ਇੱਧਰ ਦੀ ਅਲਮਾਰੀਆਂ ਕਾਫੀ ਲੱਗੀਆਂ ਵਾ, ਤੁਸੀਂ ਦੇਖ ਸਕਦੇ ਹੋ ਅਲਮੀਰਾ ਲੱਗੀਆਂ ਵਾ। ਡੀਪ ਫਰੀਜ਼ਰ ਦੀ ਹੈਗੇ, ਕਿਸੇ ਭਰਾ ਨੇ ਮੇਰੇ ਨੇ ਡੀਪ ਫਰੀਜ਼ਰ ਲੈਣੇ ਕੰਮ ਵਾਸਤੇ, ਡੀਪ ਫਰੀਜ਼ਰ ਦੀ ਹੈਗੇ ਆ। ਡੀਪ ਫਰੀਜ਼ਰਾਂ ਦੀ ਰੇਂਜ ਵਧੀਆ ਵਾ ਆਪਣੇ ਕੋਲ ਲੱਗੀ ਹੋਈ। ਅਲਮਾਰੀਆਂ ਦੀ ਰੇਂਜ ਕਾਫੀ, ਕਲਰ ਆਪਣੇ ਕੋਲ ਹੈਗੇ ਹੈਗੇ ਆ। ਪਝੱਤਰ ਸੌ ਰੁਪਏ ਤੋਂ ਆਪਾਂ ਅਲਮਾਰੀ ਤੁਹਾਨੂੰ ਸਟਾਰਟ ਕਰ ਦਿਆਂਗੇ।
ਹਾਂ ਯਾਰ ਭਾਜੀ, ਮੈਂ ਥੋੜੇ ਕੀਤਾ
ਯਾਰ ਭਾਜੀ, ਆ ਕੀ ਕੀਤਾ ਯਾਰ? ਮੇਰੀ ਬੜੀ ਵਧੀਆ ਸੈਟਿੰਗ ਹੋਈ ਉੱਥੇ, ਪੰਜ ਸੌ ਰੁਪਏ ਦੀ ਤਾਂ ਮੇਰੀ ਐਲਸੀਡੀ ਤੋੜਤੀ ਯਾਰ।
ਆ ਭਾਜੀ, ਉੱਦਾਂ ਵੀ ਯਾਰ ਕਬਾੜ ਹੀ ਆ ਯਾਰ।
ਕਿੱਦਾਂ ਕਵਾੜ ਹੈ ਯਾਰ, ਤੈਂ ਐਲਸੀਡੀ ਤੋੜਤੀ।
ਲੈ ਭਾਜੀ, ਲੈ ਲਾ ਸੌ ਰੁਪਈਆ ਹੁਣੇ ਲੈ ਲਾ ਯਾਰ।
ਕਿਹੜਾ ਸੌ ਰੁਪਿਆ ਯਾਰ? ਪੰਜ ਸੌ ਰੁਪਏ ਦੀ ਸੈਟਿੰਗ ਹੋਈ ਮੇਰੀ ਕਵਾੜੀਏ ਨਾਲ, ਤੂੰ ਮੇਰੀ ਐਲਸੀਡੀ ਤੋੜੀ ਆ, ਉੱਪਰੋਂ ਕਹਿੰਦਾ ਸੌ ਰੁਪਈਆ।
ਲੈ ਭਾਜੀ, ਕਬਾੜ ਆ ਯਾਰ, ਇਹਦਾ ਕੀ ਲੈਣਾ? ਸੌ ਰੁਪਈਆ ਫੜ ਯਾਰ ਭਾਜੀ।
ਕਿੱਥੋਂ ਕਵਾੜ ਹੈ ਯਾਰ? ਲੈ ਦੱਸ ਯਾਰ, ਕਿੱਥੋਂ ਕਵਾੜ ਹੈ ਯਾਰ? ਦੇਖ ਤਾਂ ਕਾਹਦਾ ਸੌ ਰੁਪਈਆ ਫੜ ਕਿਆ?
ਆ ਫੜ ਭਾਜੀ, ਸੌ ਰੁਪਈਆ ਫੜ ਯਾਰ ਤੂੰ। ਫੜ ਸੌ ਰੁਪਈਆ ਯਾਰ ਤੂੰ।
ਕਿਹੜਾ ਯਾਰ ਸੌ ਰੁਪਈਆ ਦਾ? ਮੇਰੀ ਐਲਸੀਡੀ ਤੋੜਤੀ ਦਾ।
ਹੋਰ ਭਾਜੀ ਕਿੰਨੇ ਦੀ ਆ ਯਾਰ ਇਹ? ਕਬਾੜ ਦਾ ਪਈ ਬਾਬਾ ਸਾਰੀ।
ਯਾਰ ਕਬਾੜ ਆ। ਨਾ ਨਾ ਭਾਜੀ, ਏਦਾਂ ਥੋੜੀ ਨਾ।
ਹੋਰ ਯਾਰ ਏਦਾਂ ਥੋੜੇ ਦੇਖ ਤਾਂ ਸਹੀ, ਕਬਾੜ ਆ,
ਦੇਖ ਤਾਂ ਲਾ ਯਾਰ, ਸਾਫ਼ ਪਈ ਪੂਰੀ।
ਐਲਸੀਡੀ ਤੋੜਤੀ ਦਾ।
ਕਬਾੜ ਆ ਯਾਰ, ਸੌ ਰੁਪਿਆ ਲੈ ਲਾ।
ਕਾਹਦੀ ਕਵਾੜ ਹੈ ਯਾਰ?
ਨਾ ਭਾਈ, ਸੌ ਰੁਪਏ ਕਾਹਦਾ? ਸਾਡੀ ਤਾਂ ਕਬਾੜੀ ਨਾਲ ਪਹਿਲਾਂ ਹੀ ਗੱਲ ਹੋਈ ਪਈ ਆ।
ਦੱਸ ਨਾ, ਤੈਂ ਤੋੜਤੀ।
ਨਹੀਂ ਯਾਰ ਬਾਬਾ, ਹਾਰੀ ਦਾ ਕਬਾੜ ਆ, ਇਹਦਾ ਕਿਆ ਵਿਕਣਾ
ਉਹ ਭਾਜੀ, ਕਿੱਥੋਂ ਕਬਾੜ ਆ ਇਹ?
ਕਿੱਥੋਂ ਕਵਾੜ ਹੈ? ਨਵੀਂ ਐਲਸੀਡੀ ਤੋੜੀ।
ਇਹ?
ਏਦਾਂ ਥੋੜੀ ਨਾ ਛੱਡ ਦਈਏ ਭਾਈ, ਦੋ ਮਿੰਟ ਰੁਕ ਜਾ ਭਾਈ,
ਸੌ ਰੁਪਿਆ ਲੈ ਲਾ ਯਾਰ ਭਾਜੀ।
ਕਾਹਦਾ ਸੌ ਰੁਪਈਆ ਲੈਣਾ?
ਸੌ ਰੁਪਏ ਕਿੱਥੋਂ ਲੈ ਲਈਏ? ਉਹ ਦੇਖੋ ਪੀਵੀ ਬੱਤੀ ਵਾਲੇ ਜਾਂਦੇ, ਮੈਂ ਬੁਲਾਵਾਂ ਉਹਨਾਂ ਨੂੰ?
ਕਿੱਥੇ ਜਾਂਦੇ?
ਉਹ ਰਹੇ।
ਹਾਂ, ਬੁਲਾ ਲਾ, ਬੁਲਾ ਲਾ, ਆ ਜਾ। ਆਇਓ ਜੀ।
ਆ ਜਾਓ, ਆ ਜਾਓ ਭਾਈ, ਆ ਜਾਓ।
ਹਾਂਜੀ ਭਾਜੀ, ਕੀ ਹੋ ਗਿਆ ਜੀ?
ਭਾਈ, ਮੇਰੀ ਐਲਸੀਡੀ ਸੀਗੀ, ਮੇਰੀ ਸੈਟਿੰਗ ਹੋਈ ਕਵਾੜ ਵਿੱਚ, ਮੈਂ ਉੱਥੇ ਦੇਣ ਚੱਲਾ ਇੱਕ ਜੀ, ਆ ਭਾਈ ਵਿੱਚ ਵੱਜੇ, ਇਹਨਾਂ ਨੇ ਤੋੜ ਦਿੱਤੀ ਜੀ।
ਹੂੰ ਹੂੰ
ਕੋਈ ਨਹੀਂ ਭਾਜੀ, ਕਿਆ ਰੇਟ?
ਬ੍ਰਦਰ, ਤੁਸੀਂ ਰੋਂਗ ਸਾਈਡ ਤੇ ਆ, ਤੁਸੀਂ ਦੇਖਣਾ ਸੀਗਾ।
ਮੇਰੀ ਪੰਜ ਸੌ ਰੁਪਏ ਸੈਟਿੰਗ।
ਉਹ ਨਹੀਂ ਭਾਜੀ, ਇਹ ਵੀ ਹਿਲਾ ਦੇ ਆਂਦੇ ਮਰੋ, ਐਂ ਕਰਦੇ ਜਾਂਦੇ ਯਾਰ।
ਭਾਈ, ਮੇਰੀ ਸੈਟਿੰਗ ਹੋਈ ਪੰਜ ਸੌ ਰੁਪਏ ਵਿੱਚ ਜੀ, ਵਿੱਚ ਵੱਜੇ, ਇਹਨੇ ਐਲਸੀਡੀ ਤੋੜਤੀ ਜੀ।
ਨਹੀਂ, ਉਹਨਾਂ ਦਾ ਤਾਂ ਨੁਕਸਾਨ ਹੋ ਗਿਆ ਨਾ। ਮਤਲਬ ਕਬਾੜੀਏ ਨਾਲ ਸੈਟਿੰਗ ਹੋਈ ਸੀਗੀ, ਵੇਚਣ ਚੱਲੇ ਸੀਗੀ, ਤੁਹਾਡੀ ਆਪਣੀ ਸੀ।
ਹਾਂਜੀ, ਕਵਾੜੀਆਂ ਨੇ। ਹਾਂਜੀ ਹਾਂਜੀ, ਆਪਣੀ ਸੀਗੀ ਜੀ, ਇਹਨੇ ਐਲਸੀਡੀ ਤੋੜ ਦਿੱਤੀ ਜੀ।
ਐਕਸੀਡੈਂਟ ਹੋਣ ਤੋਂ ਬਾਅਦ ਬ੍ਰਦਰ ਕਿਉਂ
ਹਾਂਜੀ, ਐਕਸੀਡੈਂਟ ਹੋਣ ਤੋਂ ਬਾਅਦ ਜੀ।
ਪਹਿਲੀ ਭਾਈ ਕਬਾੜ ਦਾ ਪਹਿਲੀ ਸੀਗਾ ਯਾਰ, ਇਹ
ਨੁਕਸਾਨ ਕੀਤਾ ਉਹਦਾ?
ਭਾਈ, ਏਦਾਂ ਕਿੱਦਾਂ ਕਵਾੜ ਸੀਗਾ ਯਾਰ?
ਕਬਾੜ ਸੀਗਾ ਯਾਰ ਪਹਿਲੀ।
ਭਾਈ, ਨਹੀਂ ਨਹੀਂ, ਇਹਦੀ ਖਬਰ ਲਾਓ ਜੀ।
ਏਦਾਂ ਕਿੱਦਾਂ ਕਰ
ਫਿਰ ਦੇਖੋ, ਆਪਾਂ ਗੱਲ ਨਿਬੇੜਦੇ ਹਾਂ, ਹਰ ਗੱਲ ਦੀ ਖਬਰ ਨਹੀਂ ਨਾ ਲੱਗਦੀ। ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ?
ਹਾਂਜੀ ਭਾਈ, ਮੇਰਾ ਪੰਜ ਸੌ ਦਾ ਜੀ।
ਤੁਸੀਂ ਕਿੰਨੇ ਦਿੰਦੇ ਆ?
ਲੈ ਸੌ ਰੁਪਿਆ ਭਾਈ ਕਬਾੜ ਦਾ ਹੈਗਾ।
ਭਾਈ, ਕਾਹਦਾ ਸੌ ਰੁਪਈਆ ਜੀ?
ਚਲੋ ਉਹ ਦੇਖੋ, ਉਹ ਵੀ ਸਹੀ ਆ, ਉਹ ਕਹਿੰਦਾ ਕਬਾੜ ਆ, ਪਰ ਜੇ ਇਸ ਐਲ ਸੀ ਡੀ ਦਾ, ਟੁੱਟੀ ਐਲ ਸੀ ਡੀ ਦਾ ਤੁਹਾਨੂੰ ਤਿੰਨ ਹਜ਼ਾਰ ਮਿਲ ਜਾਵੇ, ਫਿਰ ਤਾਂ ਗੱਲ ਨਿਬੜਦੀ ਆ।
ਨਹੀਂ ਨਹੀਂ ਭਾਜੀ, ਏਦਾਂ ਕਿੱਦਾਂ ਨਿਬੜਦੀ?
ਦਵਾਓ ਭਾਈ ਤਿੰਨ ਹਜ਼ਾਰ, ਗੱਲ ਨਿਬੇੜੋ ਯਾਰ।
ਨਹੀਂ ਨਹੀਂ, ਜੇ ਤਿੰਨ ਹਜ਼ਾਰ ਦਵਾ ਦੇਵਾਂ ਤੁਹਾਡੀ ਪੰਜ ਸੌ ਦੀ ਐਲ ਸੀ ਡੀ ਜੇ ਤਿੰਨ ਹਜ਼ਾਰ ਚ ਵਿਕ ਜਾ, ਤੁਸੀਂ ਏਦਾਂ ਕਰੋ, ਮੇਰੀ ਗੱਡੀ ਦੇ ਪਿੱਛੇ ਪਿੱਛੇ ਆਓ, ਤੁਹਾਨੂੰ ਤੁਹਾਡੀ ਟੁੱਟੀ ਐਲ ਸੀ ਡੀ ਦਾ ਤਿੰਨ ਹਜ਼ਾਰ ਮਿਲ ਜੂਗਾ।
ਕਿੱਥੇ ਭਾਜੀ? ਇਹ ਕੌਣ ਦਊਗਾ ਜੀ ਤਿੰਨ ਹਜ਼ਾਰ ਰੁਪਈਆ ਜੀ?
ਫਿਰ ਫਿਰ ਤਾਂ ਗੱਲ ਨਿਬੜਦੀ ਹੈ ਨਾ, ਫਿਰ ਵੀ ਨਿਬੜਦੀ ਹੈ ਨਾ।
ਠੀਕ ਹੈ ਭਾਈ, ਹਾਂ ਹਾਂ ਭਾਈ, ਨਿਬੇੜੋ ਯਾਰ ਗੱਲ, ਨਿਬੇੜੋ
ਹਾਂਜੀ ਭਾਜੀ।
ਫਿਰ ਤੈਨੂੰ ਸੌ ਦੇਣ ਦੀ ਲੋੜ ਨਹੀਂ, ਤੁਹਾਡਾ ਤੁਸੀਂ ਪੰਜ ਸੌ ਮੰਗਦੇ ਆ,
ਗੱਲ ਭਾਈ। ਠੀਕ ਹੈ ਭਾਈ,
ਹਾਂਜੀ, ਠੀਕ ਹੈ ਭਾਜੀ।
ਤੁਹਾਨੂੰ ਤਿੰਨ ਹਜ਼ਾਰ ਮਿਲ ਜਾਣਾ। ਕਰਾ ਦਈਏ ਤੁਹਾਨੂੰ ਤੁਹਾਨੂੰ ਫਾਇਦਾ ਤੁਹਾਡਾ।
ਹਾਂਜੀ ਭਾਜੀ, ਹਾਂਜੀ ਹਾਂਜੀ,
ਠੀਕ ਹੈ ਜੀ।
ਚਲੋ ਲਾਓ ਗੱਡੀ ਮਗਰ, ਆ ਜਾਓ।
ਠੀਕ ਹੈ ਜੀ। ਚਲੋ ਜੀ। ਕੱਢ ਸਕੂਟਰੀ ਕਿੱਥੇ ਹੈ ਯਾਰ?
ਮੈਂ ਉਹਦੇ ਨਾਲ ਬਹਿ ਕੇ ਚੱਲਾਂ, ਇਹ ਭੱਜ ਨਾ ਜਾਵੇ, ਤਾਂ ਕਰਕੇ ਚੱਲਾਂ ਮੈਂ ਇਹਦੇ ਨਾਲ।
ਅੱਛਾ, ਇਹਨੂੰ ਇਹਦੇ ਨਾਲ ਜਾ ਲੈਣ ਦਿਓ। ਤੁਸੀਂ ਆਪਣੀ ਜਿਹੜੀ ਇਹ ਟੁੱਟੀ ਐਲ ਸੀ ਡੀ ਆ ਸਕੂਟੀ ਦੇ ਅੱਗੇ ਰੱਖ ਲਓ, ਤੁਸੀਂ ਮੇਰੇ ਪਿੱਛੇ ਪਿੱਛੇ ਇਹਦੇ ਮੋਟਰਸਾਈਕਲ ਦੇ ਪਿੱਛੇ ਪਿੱਛੇ ਮਹਿੰਦੀਪੁਰ ਰੋਡ ਤੇ sourav electronics ਦੇ ਆ ਜਾਓ।
ਹਾਂਜੀ, ਠੀਕ ਹੈ।
ਜਿਹੜੀ ਇਹ ਤੁਹਾਡੀ ਟੁੱਟੀ ਐਲ ਸੀ ਡੀ ਆ, ਇਹ ਤਾਂ ਤੁਹਾਨੂੰ ਕਬਾੜੀਆ ਪੰਜ ਸੌ ਦਿੰਦਾ ਸੀ, ਤੁਹਾਨੂੰ ਉੱਥੇ ਤਿੰਨ ਹਜ਼ਾਰ ਦੇ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਤੁਹਾਡੀ ਟੈਨਸ਼ਨ ਦੂਰ ਕਰ ਦੇਣੀ ਆ, ਤੁਹਾਨੂੰ ਜਿਹੜਾ ਗੁੱਸਾ ਹੈ ਨਾ ਉਹ ਪਿਆਰ 'ਚ ਬਦਲ ਦੇਣਾ।
ਠੀਕ ਹੈ ਸਰ। ਹਾਂਜੀ, ਠੀਕ।
ਆ ਜਾਓ ਮਗਰ ਮਗਰ ਆ ਜਾਓ, ਉਹ ਗੱਡੀ ਖੜੀ, ਆ ਜਾਓ।
ਚੱਲ ਬਈ ਵੀਰਾ।
ਉਹ ਬ੍ਰਦਰ ਆਪਸ 'ਚ ਲੜਨਾ ਨਹੀਂ, ਮਗਰ ਮਗਰ ਆ ਜਾਓ ਮੇਰੇ, ਲੜਨਾ ਨਹੀਂ ਆਪਸ 'ਚ, ਆ ਜਾਓ, ਤੁਹਾਡਾ ਕਰਾਉਣੇ ਹੱਲ।
ਭਾਈ, ਦੋ ਮਿੰਟ। ਮੋਟਰਸਾਈਕਲ ਭਰਾਵਾ, ਉਹ ਨਾ ਕਿਤੇ ਠੋਕ ਠੂਕ ਦੇਈ, ਹੌਲੀ ਚਲਾਉਣ ਵਾਲੇ। ਆ ਗਿਆ, ਆ ਗਿਆ, ਸੌਰਵ ਇਲੈਕਟ੍ਰੀਸ਼ੀਅਨ ਆ ਗਿਆ ਬਈ।
ਆਓ ਭਾਜੀ, ਤੁਹਾਡੀ ਲੜਾਈ ਮੁਕਾਈਏ, ਤੁਹਾਡਾ ਸੌਦਾ ਕਰਾਈਏ, ਇਹਦੇ ਤੁਹਾਨੂੰ ਤਿੰਨ ਹਜ਼ਾਰ ਰੁਪਏ ਮਿਲ ਜਾਣੇ। ਆ ਜਾਓ।
ਭਾਈ, ਕਿੱਥੋਂ ਤਿੰਨ ਹਜ਼ਾਰ ਮਿਲ ਜਾਣਾ ਜੀ? ਪੰਜ ਪੰਜ ਸੌ ਰੁਪਈਆ ਮੈਂ ਕੋ ਕਢਾਉਣਾ ਇੱਕ ਹੈ ਭਾਜੀ। ਮੈਨੂੰ ਅੱਠ ਹਜ਼ਾਰ ਦੀ ਪਝੱਤਰ ਸੌ ਚ ਮਿਲਦੀ ਪਈ ਸੀਗੀ ਭਾਈ L C D.
ਕਢਾ ਕੇ ਕੀ ਫਾਇਦਾ ਹੋਣਾ ਸੀ ਪੰਜ ਸੌ? Okay okay, ਮੈਂ ਤੁਹਾਡੀ ਗੱਲ ਸਮਝ ਗਿਆ। ਮਤਲਬ ਤੁਸੀਂ ਕਿਤੇ ਅੱਠ ਹਜ਼ਾਰ ਦੀ ਐਲ ਸੀ ਡੀ ਖਰੀਦਣੀ ਸੀਗੀ, ਪੰਜ ਸੌ ਦੀ ਵਾਪਸ ਦੇਣ ਚੱਲੇ ਸੀ, ਮਤਲਬ ਕਬਾੜੀਏ ਨੂੰ ਦੇ ਕੇ ਪੰਜ ਸੌ ਦਾ ਫਾਇਦਾ ਹੋਣਾ ਸੀ।
ਹਾਂਜੀ ਹਾਂਜੀ ਪ- ਹਾਂਜੀ
ਪਰ ਆਪਾਂ ਜੇ ਅੰਦਰ ਇੱਥੇ ਜਾ ਕੇ ਸ਼ੋਰੂਮ 'ਚ ਜਾ ਕੇ ਇਹ ਐਲ ਸੀ ਡੀ ਤੁਹਾਡੀ ਤਿੰਨ ਹਜ਼ਾਰ ਦੀ ਵਿਕ ਜਾਂਦੀ ਆ, ਫਿਰ ਤੁਹਾਡਾ ਤਿੰਨ ਹਜ਼ਾਰ ਦਾ ਫਾਇਦਾ ਹੋਇਆ ਨਾ।
ਭਾਈ, ਏਦਾਂ ਕਿੱਦਾਂ ਤਿੰਨ ਹਜ਼ਾਰ ਦਾ ਫਾਇਦਾ ਹੋ ਜਾਣਾ ਜੀ?
ਤੁਸੀਂ ਆਓ, ਆਪਾਂ ਸੌਰਵ ਨਾਲ ਗੱਲ ਕਰਦੇ, ਘਬਰਾਓ ਨਾ, ਆਓ ਆਓ ਭਾਜੀ, ਆਪਾਂ ਤੁਹਾਡੀ ਲੜਾਈ ਮਿਟਾਈਏ।
ਚਲੋ ਜੀ।
ਸੌਰਵ ਜੀ ਆਓ ਜਰਾ ਇੱਧਰ।
ਆ ਗਏ ਸਰ, ਆ ਗਏ ਜੀ।
ਕੀ ਹਾਲ ਚਾਲ?
ਉਹ ਬਾ ਵਧੀਆ ਜੀ, ਵਧੀਆ।
ਮੈਂ ਇੱਥੋਂ ਲੰਘਦਾ ਪਿਆ ਸੀ ਤਾਂ ਚੌਂਕ 'ਚ ਨਾ ਬਾਈ ਹੁਣਾਂ ਦੀ ਸਕੂਟੀ ਉਹਦੇ ਮੋਟਰਸਾਈਕਲ ਨਾਲ ਐਕਸੀਡੈਂਟ ਹੋ ਗਿਆ। ਇਹ ਕਹਿੰਦੇ ਕਿ ਮੈਂ ਆਹ ਜਿਹੜੀ ਐਲ ਸੀ ਡੀ ਆ ਕਬਾੜੀਏ ਨੂੰ ਵੇਚਣ ਚੱਲਾ ਸੀ ਪੰਜ ਸੌ ਦੀ, ਤੇ ਮੇਰਾ ਉਹਨੇ ਨੁਕਸਾਨ ਕਰਤਾ।
ਐਕਸੀਡੈਂਟ ਪੰਜ ਸੌ ਦੀ
ਮੈਂ ਕਿਹਾ ਯਾਰ ਤੁਸੀਂ ਕਿਉਂ ਰੋਈ ਜਾਂਦੇ ਆ, ਕਿਉਂ ਪਰੇਸ਼ਾਨ ਹੁੰਦੇ ਆ, ਤੁਹਾਡੀ ਜੇ ਅਸੀਂ ਟੁੱਟੀ ਐਲ ਸੀ ਡੀ ਤਿੰਨ ਹਜ਼ਾਰ 'ਚ ਪਕਾ ਦਈਏ, ਰੱਖ ਲਓਗੇ?
ਪਰੇਸ਼ਾਨ। ਆਪਾਂ ਤਿੰਨ ਹਜ਼ਾਰ ਦੀ ਰੱਖ ਲਾਂਗੇ ਟੁੱਟੀ।
ਭਾਈ ਕਾਹਤੋਂ ਮਜ਼ਾਕ ਕਰਦੇ ਜੀ?
ਹੋਰ ਜੀ ਹੋਰ,
ਹੂੰ
ਕਬਾੜ ਐਲ ਸੀ ਡੀ ਤਿੰਨ ਹਜ਼ਾਰ ਚ ਕੌਣ ਰੱਖਦਾ ਜੀ?
ਆਪਾਂ ਰੱਖਾਂਗੇ ਜੀ ਆਪਾਂ ਬਸ ਸ਼ਰਤ ਨਵੀਂ।
ਇਹਨਾਂ ਨੇ ਨਵੀਂ ਵੀ ਲੈਣੀ ਆ।
ਹਾਂਜੀ, ਨਵੀਂ ਦਵਾਂਗੇ ਜੀ ਆਪਾਂ ਤੁਹਾਨੂੰ ਤਿੰਨ ਹਜ਼ਾਰ ਰੁਪਏ ਦੀ ਰੱਖ ਕੇ, ਜਿੱਦਾਂ ਦੀ ਮਰਜ਼ੀ LED ਹੋਵੇ, ਟੁੱਟੀ ਹੋਵੇ,
ਮੈਂ ਨਵੀਂ ਵੀ ਲੈਣੀ ਸੀਗੀ ਜੀ।
ਹੋ ਗਈ
ਭਾਈ
ਖਰਾਬ ਹੋਵੇ,
ਤਸੱਲੀ?
ਕਬਾੜ ਹੈ ਜੀ।
ਉਹ ਕੋਈ ਚੱਕਰ ਨਹੀਂ, ਜਿੱਦਾਂ ਦੀ ਮਰਜ਼ੀ ਹੋਵੇ।
ਮੇਰੀ ਗੱਲ ਸੁਣੋ, ਹੋ ਗਈ ਤਸੱਲੀ ਕਿ ਹੁਣ ਵੀ ਖਬਰ ਲਈਏ? ਖਬਰ ਲਾਉਣੀ ਹੈ ਕਿ ਐਲ ਸੀ ਡੀ ਤਿੰਨ ਹਜ਼ਾਰ ਚ ਵੇਚਣੀ ਹੈ ਟੁੱਟੀ ਹੋ ਐਲ ਸੀ ਡੀ? ਸੋਚ ਵਿਚਾਰ ਕਰ ਲਓ, ਐਲ ਸੀ ਡੀ ਦੇਣੀ ਆ।
ਹਾਂਜੀ ਕਾ ਹਾਂਜੀ ਹਾਂਜੀ।
ਮਿਲਾਓ ਹੱਥ ਫਿਰ। ਆਹ ਫੜੋ ਜੀ ਭਾਜੀ ਐਲ ਸੀ ਡੀ, ਇਹ ਟੁੱਟੀ ਐਲ ਸੀ ਡੀ ਹੋ ਗਈ ਤੁਹਾਡੀ, ਤੇ ਇਹਨਾਂ ਨੂੰ ਨਵੀਂ ਦੇ ਦਿਓ।
ਲਿਆਓ ਲਿਆਓ ਦਿਓ। ਸਾਡੀ ਜੀ ਸਾਡੀ ਤਿੰਨ ਹਜ਼ਾਰ
ਇਹਨਾਂ ਦਾ ਆਪਾਂ ਕਰਨਾ ਤਿੰਨ ਹਜ਼ਾਰ ਦਾ ਫਾਇਦਾ।
ਤਿੰਨ ਹਜ਼ਾਰ ਰੁਪਏ ਦਾ ਜੀ।
ਵੀਰ ਜੀ ਤੁਸੀਂ ਜਾਓ, ਤੁਹਾਡੇ ਐਕਸੀਡੈਂਟ ਦੀ ਵਜ੍ਹਾ ਨਾਲ ਇਹਨਾਂ ਦਾ ਤਿੰਨ ਹਜ਼ਾਰ ਦਾ ਫਾਇਦਾ ਹੋ ਗਿਆ, ਜੱਫੀ ਪਾਓ। ਕਿੱਥੇ ਤੁਸੀਂ ਪੰਜ ਸੌ ਚ ਵੇਚਣੀ ਸੀਗੀ, ਕਿੱਥੇ ਤੁਹਾਡਾ ਪੱਚੀ ਸੌ ਦਾ ਹੋਰ ਫਾਇਦਾ ਹੋ ਗਿਆ।
ਜੱਫੀ ਪਾ ਲਓ ਹੁਣ। ਹੋਰ Okay ਭਾਜੀ।
ਜਾਣ ਦਿਓ। ਠੀਕ ਹੈ ਵੀਰੇ, thank you.
ਨਹੀਂ ਦਿੰਨੇ ਜੀ, ਦਿੰਨੇ, LED ਦਿਖਾਉਂਦੇ ਆ।
ਇਹਨਾਂ ਨੂੰ ਦਿਖਾਓ ਐਲ ਸੀ ਡੀ।
ਹਾਂਜੀ, ਦੱਸੋ ਕਿਹੜੀ LED ਦਈਏ ਆਪਾਂ ਤੁਹਾਨੂੰ?
ਭਾਈ ਇਹ ਐਲ ਭਾਈ ਇਹ ਤੁਸੀਂ ਮੇਰਾ ਇੰਨਾ ਫਾਇਦਾ ਕਰਨ ਲੱਗੇ ਹੋ ਤਾਂ ਮੈਨੂੰ ਕੋਈ ਵ- ਵਧੀਆ ਕੁਆਲਿਟੀ 'ਚ ਦਿਖਾਓ ਜੀ।
ਆਪਣੇ ਕੋਲ ਵੈਰਾਈਟੀ ਬਹੁਤ ਲੱਗੀ ਹੋਈ ਆ।
ਮਤਲਬ ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਤਿੰਨ ਹਜ਼ਾਰ ਦੇ ਇਹਨਾਂ ਦਾ ਫਾਇਦਾ ਕਰ ਦੇਣਾ, ਉੱਤੋਂ ਇੰਨੀ ਸਾਰੀ ਵੈਰਾਈਟੀ ਆ, ਕੋਈ ਵਧੀਆ ਐਲ ਸੀ ਡੀ ਦਿਖਾ ਦਿਓ, ਵਧੀਆ LED ਦਿਖਾ ਦਿਓ, ਘਰ ਲੈ ਕੇ ਜਾਣਗੇ।
ਵਧੀਆ LED ਦਵਾਂਗੇ ਤੁਹਾਨੂੰ, ਤਰਤਾਲੀ ਇੰਚੀ LED ਦਵਾਂਗੇ, YouTube ਦੀ ਚੱਲੂਗੀ, ਸਾਰੇ ਚੈਨਲ ਚੱਲੂਗੇ ਇਹਦੇ ਵਿੱਚ ਤੇ ਸਾਰੇ ਹੀ ਐਪ ਹੈਗੇ ਇਹਦੇ ਵਿੱਚ। YouTube ਚਲਾ ਲਓ, ਮੋਬਾਈਲ ਨਾਲ ਅਟੈਚ ਕਰ ਲਓ, ਉਸ ਤੋਂ ਬਾਅਦ ਵਾਈਫਾਈ ਨਾਲ ਅਟੈਚ ਕਰ ਲਓ, ਸਾਰੇ ਫੰਕਸ਼ਨ ਮਿਲੂਗੇ। ਤੇ ਦਵਾਂਗੇ ਕਿੰਨੇ ਦੀ? ਪੰਦਰਾਂ ਹਜ਼ਾਰ ਰੁਪਏ ਦੀ LED ਦਵਾਂਗੇ। ਤਿੰਨ
ਨਹੀਂ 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 ਨਹੀਂ, ਤੁਸੀਂ ਤਿੰਨ ਹਜ਼ਾਰ ਦੀ ਵਾਪਸ ਨਹੀਂ ਲਈ।
ਪੰਦਰਾਂ ਦੀ, ਬਾਰਾਂ ਦੀ, ਬਾਰਾਂ ਦੀ ਦਵਾਂਗੇ ਨਾ ਆਪਾਂ ਤਿੰਨ ਹਜ਼ਾਰ।
ਪੰਦਰਾਂ ਮਾਈਨਸ ਤਿੰਨ ਹਜ਼ਾਰ, ਬਾਰਾਂ ਹਜ਼ਾਰ ਦੀ ਪੈਣੀ ਭਾਈ ਤੁਹਾਨੂੰ ਤਰਤਾਲੀ ਇੰਚੀ।
ਹਾਂ, ਤਰਤਾਲੀ ਇੰਚੀ ਬਾਰਾਂ ਹਜ਼ਾਰ ਰੁਪਏ ਦੀ।
ਫਾਇਦਾ ਹੋ ਰਿਹਾ, ਸੜਕ ਤੇ ਲੜੀ ਜਾਂਦੇ ਸੀਗੇ, ਇੱਥੇ ਦੇਖੋ ਫਾਇਦੇ ਕਿੰਨੇ ਹੋ ਰਹੇ ਆ ਜੀ।
ਹਾਂਜੀ ਹਾਂਜੀ।
ਫਾਇਦੇ ਤੇ ਫਾਇਦੇ ਕਰਾਂਗੇ, ਸਾਰਿਆਂ ਦੇ ਫਾਇਦੇ ਕਰਾਂਗੇ। ਐਕਸਚੇਂਜ ਜਿਹਨੇ ਦੀ ਲੈਣੀ ਤਾਂ ਆ ਸਕਦਾ।
ਕੋਈ ਹੋਰ ਵੱਡੀ ਤਾਂ ਨਹੀਂ ਦੇਖਣੀ, ਦਿਲ ਹੋਰ ਵੱਡੀ ਲੈਣ ਨੂੰ ਕਰਦਾ ਹੋਵੇ, ਦਿਖਾ ਦੋ।
ਨਹੀਂ, ਹੋਰ ਦਿਖਾ ਦਿਓ ਜੀ ਵੱਡੀ, ਇਸ ਤੋਂ ਵੱਡੀ ਕੋਈ ਹੋਰ ਹੈਗੀ ਜੀ?
ਵੱਡੀ LED ਪਚਵੰਜਾ ਇੰਚੀ ਤੇ ਦੀ ਐਕਸਚੇਂਜ ਆਫਰ ਦੇ ਦਿਆਂਗੇ, ਪੰਜਾਹ ਇੰਚੀ ਦੇ ਦਾਂਗੇ, ਪਚਵੰਜਾ ਇੰਚੀ ਦੇ ਦਾਂਗੇ। ਉਸ ਤੋਂ ਬਾਅਦ ਪੈਂਹਠ ਇੰਚੀ ਮਿਲ ਜੂਗੀ, ਛਿਆਸੀ ਇੰਚੀ ਮਿਲ ਜੂਗੀ, ਉਹ ਲੱਗੀ ਹੋਈ ਛਿਆਸੀ ਇੰਚੀ ਦਿਖਾ ਦਿਓ, ਛਿਆਸੀ ਇੰਚੀ ਦੇ ਐਕਸਚੇਂਜ ਮਿਲ ਜੂਗੀ।
ਹਾਂਜੀ
ਆਹ ਲੱਗੀ ਹੋਈ ਪੈਂਹਠ ਇੰਚੀ ਐਕਸਚੇਂਜ ਸਾਨੂੰ ਸਾਰੀਆਂ ਐਲਈਡੀਆਂ ਦੇ ਆਪਾਂ ਦੇ ਦਾਂਗੇ। ਤਰਤਾਲੀ ਇੰਚੀ ਤੋਂ ਸਟਾਰਟ ਆ,
ਮੈਂ ਕਹਿੰਦਾ ਤੁਸੀਂ ਇਹਨਾਂ ਦੀ ਤਰਤਾਲੀ ਵਾਲੀ ਡਨ ਕਰੋ, ਉਹ ਬਾਰਾਂ ਹਜ਼ਾਰ ਚ ਲੈ ਲਓ।
ਹਾਂਜੀ ਹਾਂਜੀ।
ਬਾਕੀ ਆ ਜਿਹੜੇ ਸਾਡੇ ਪਰਿਵਾਰਕ ਮੈਂਬਰ ਕੈਮਰੇ ਦੀ ਨਿਗਾਹ ਨਾਲ ਦੇਖਦੇ, ਆਪਾਂ ਉਹਨਾਂ ਨੂੰ ਵੀ ਦਿਖਾ ਦਈਏ।
ਜਿਹੜਾ ਨੂੰ ਵੀ ਚਾਹੀਦੀ ਜ਼ਰੂਰ ਆ ਸਕਦੇ।
ਸੌਰਵ ਭਾਜੀ, ਇਹਨਾਂ ਦਾ ਤਾਂ ਭਲਾ ਹੋ ਗਿਆ, ਤਿੰਨ ਹਜ਼ਾਰ ਦਾ ਫਾਇਦਾ ਹੋ ਗਿਆ, ਸੜਕ ਤੇ ਲੜੀ ਜਾਂਦੇ ਸੀਗੇ। ਹੁਣ ਇਦਾਂ ਕਰੋ, ਸਾਨੂੰ ਫਰਿੱਜਸ ਦਿਖਾ ਦਿਓ, ਕਿਉਂਕਿ ਬਹੁਤ ਸਾਰੀ ਵੈਰਾਈਟੀ ਨਜ਼ਰ ਆ ਰਹੀ ਹੈ, ਔਰ ਇਹਨਾਂ ਤੇ ਐਕਸਚੇਂਜ ਆਫਰ ਹੈਗੀ ਆ।
ਕਿਉਂ fridge fridge ਐਕਸਚੇਂਜ ਆਫਰ ਦਵਾਂਗੇ, ਸਾਰੀਆਂ ਕੰਪਨੀਆਂ ਦੀ ਹੈਗੀ। ਸੈਮਸੰਗ ਦੀ ਦੀ fridge ਦਵਾਂਗੇ ਤੁਹਾਨੂੰ, ਵਰਲਪੂਲ ਦੀ ਦੀ ਦਵਾਂਗੇ, ਪਲੱਸ ਗੋਦਰੇਜ ਦੀ ਦੀ ਦਵਾਂਗੇ।
ਹੂੰ ਹੂੰ ਹੂੰ
ਗੋਦਰੇਜ ਦੇ ਵਿੱਚ ਕਾਫੀ ਕਲਰ ਆਪਣੇ ਕੋਲ ਪਿਆਰੇ ਪਿਆਰੇ ਹੈਗੇ ਆ, ਵੁਡਨ ਦੇ ਵਿੱਚ ਕਲਰ ਹੈਗੇ ਆ, ਤੇ ਹੋਰ ਦੀ ਕਾਫੀ ਜਿੱਦਾਂ
ਹੂੰ ਵੁਡਨ 'ਚ ਕਿਹੜੇ ਕਿਹੜੇ ਕਲਰ ਅਵੇਲੇਬਲ ਆ?
ਆਪਣੇ ਕੋਲ ਤਿੰਨ ਚਾਰ ਕਲਰ ਅਵੇਲੇਬਲ ਆ ਵੁਡਨ ਦੇ ਵਿੱਚ, ਹੋਰ ਦੀ ਆਪਣੇ ਕੋਲ ਕਲਰ ਮਿਲ ਜੂਗਾ।
ਹੂੰ ਮੈਂ ਅਵੇਲੇਬਲ ਇਸ ਕਰਕੇ ਪੁੱਛੇ ਕਿਉਂਕਿ ਇੱਥੇ ਤਾਂ ਦੋ ਨਜ਼ਰ ਆ ਰਹੀਆਂ ਡਿਸਪਲੇ ਕੀਤੀਆਂ, ਬਾਕੀ ਤੁਹਾਡਾ ਗੋਦਾਮ ਭਰਿਆ ਪਿਆ।
ਉਹ ਭਰਿਆ ਪਿਆ ਵਾ ਗੋਦਾਮ ਦੇ ਵਿੱਚ, ਹੋਰ ਕਲਰ ਵੀ ਮਿਲ ਜਾਏਗੇ।
ਹੂੰ ਠੀਕ ਹੈ ਜੀ। ਤੇ ਪ੍ਰਾਈਸ ਕਿੰਨਾ ਰਹਿਣ ਵਾਲਾ ਜੀ?
ਤੇ ਪ੍ਰਾਈਸ ਬਹੁਤ ਹੀ ਵਧੀਆ ਜੈਨੂਇਨ ਪ੍ਰਾਈਸ ਮਿਲੂਗਾ।
ਹੂੰ
ਕਾਫੀ ਫਰਿੱਜਾਂ ਦੇ ਤਿੰਨ ਤੋਂ ਚਾਰ ਹਜ਼ਾਰ ਰੁਪਿਆ ਡਿਸਕਾਊਂਟ ਦੀ ਚੱਲਦਾ ਪਿਆ।
ਤਿੰਨ ਤੋਂ ਚਾਰ ਹਜ਼ਾਰ ਡਿਸਕਾਊਂਟ ਚੱਲ ਰਿਹਾ ਤੇ ਤਿੰਨ ਤੋਂ ਚਾਰ ਹਜ਼ਾਰ ਪੁਰਾਣੀ ਦੇ ਕੇ ਤੁਸੀਂ ਡਿਸਕਾਊਂਟ ਐਕਸਟਰਾ ਲੈ ਲੈਣਾ।
ਇਹ ਐਕਸਟਰਾ ਡਿਸਕਾਊਂਟ ਤਾਂ ਮਿਲਣਾ ਮਿਲਣਾ, ਪਲੱਸ ਤਿੰਨ ਹਜ਼ਾਰ ਰੁਪਏ ਦੀ ਤੁਹਾਡੀ ਪੁਰਾਣੀ ਦੀ ਮਸ਼ੀਨ fridge ਕੱਟ ਲਾਂਗੇ, ਟੁੱਟੀ ਹੋਵੇ, ਖਰਾਬ ਹੋਵੇ, ਜਿੱਦਾਂ ਦੀ ਮਰਜ਼ੀ ਹੋਵੇ।
ਮੈਂ ਉਹੀ ਕਿ ਐਕਸਚੇਂਜ ਤਾਂ ਅਪਰੋਕਸੀਮੇਟਲੀ ਮੰਨ ਕੇ ਚੱਲੀਏ ਛੇ ਸੱਤ ਹਜ਼ਾਰ ਦਾ ਫਾਇਦਾ ਹੈਗਾ।
ਛੇ ਸੱਤ ਹਜ਼ਾਰ ਰੁਪਏ ਦਾ ਫਾਇਦਾ ਹੈਗਾ।
ਹੂੰ ਜੀ।
ਉਸ ਤੋਂ ਬਾਅਦ side side by side fridge ਹੈਗੀ ਆ, ਵੱਡੀਆਂ ਫਰਿੱਜਾਂ, ਸਾਰੀ ਰੇਂਜ ਹੈਗੀ ਆ ਆਪਣੇ ਕੋਲ ਲਗਭਗ।
ਹੂੰ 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 ਵਾਰੰਟੀ
ਵਾਰੰਟੀ ਦਸ ਸਾਲ ਦੀ ਵਾਰੰਟੀ ਮਿਲੇਗੀ, ਕੰਪਰੈਸਰ ਵਾਰੰਟੀ ਦਸ ਸਾਲ ਦੀ।
ਬਸ ਕੰਪਨੀ ਦੀ ਅਲੱਗ ਵਾਰੰਟੀ, ਸਾਨੂੰ ਸੌਰਵ ਦੀ ਗਾਰੰਟੀ ਵਾਰੰਟੀ ਚਾਹੀਦੀ।
ਆਪਣੀ ਤਾਂ ਵਾਰੰਟੀ ਮਿਲਣੀ ਮਿਲਣੀ ਆ, ਸਾਡੀ ਵਾਰੰਟੀ ਤਾਂ ਆਪਾਂ ਹਰ ਇੱਕ ਚੀਜ਼ ਤੇ ਦਵਾਂਗੇ। ਕੋਈ ਵੀ ਚੀਜ਼ ਲਓ ਸਾਡੇ ਕੋਲ, ਕੋਈ ਵੀ ਬ੍ਰਾਂਡ ਲਓ, ਸੈਮਸੰਗ ਲਓ, ਵਰਲਪੂਲ ਲਓ, ਹਾਇਰ ਲਓ, ਐਲ ਜੀ ਲਓ, ਆਪਾਂ ਬੈਠੇ ਆ, ਵਾਰੰਟੀ ਆਪਾਂ ਦਵਾਵਾਂਗੇ।
ਦੇਖੋ, ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਹਮੇਸ਼ਾ ਦੱਸੀਦਾ ਕਿ ਪੂਰਾ balachour ਘੁੰਮ ਕੇ ਆ ਜਾਓ, ਜੋ ਪ੍ਰਾਈਸ ਤੁਹਾਨੂੰ ਸੌਰਵ ਦੇ ਮਿਲਣੇ ਉਹ ਕਿਤੇ ਹੋਰੋਂ ਨਹੀਂ ਮਿਲਣੇ। ਇਸ ਗੱਲ ਦੀ ਫਿਰ ਗਾਰੰਟੀ ਦਿੰਦੇ ਹੋ?
ਹੋਰ ਨਹੀਂ ਮਿਲਣਾ ਪੂਰਾ ਜੀ ਪੂਰਾ, ਜਿੱਥੇ ਮਰਜ਼ੀ ਘੁੰਮ ਕੇ ਆਓ।
ਹੂੰ
ਬੇਨਤੀ ਇਹ ਆ ਮੇਰੀ, ਮਾਡਲ ਵਾਈਜ਼ ਕੰਪੇਅਰ ਜ਼ਰੂਰ ਕਰਕੇ ਆਇਓ।
ਹੂੰ ਅੱਛਾ, ਕਹਿੰਦੇ ਗਹਿ ਗੱਚ ਮੁਕਾਬਲਾ ਚੱਲਦਾ ਪਿਆ, ਰੇਟ ਹੋਰ ਵੀ ਡਿੱਗ ਗਏ ਆ। ਸੌਰਵ ਨੇ ਰੇਟ ਹੋਰ ਘਟਾਏ ਆ ਕਿ ਵਧੇ ਆ?
ਰੇਟ ਜੀ ਘਟਾਵਾਂਗੇ ਤੇ ਜਿੰਨਾਂ ਦੀ ਆਪਾਂ ਵੱਧ ਤੇ ਵੱਧ ਲਾਭ ਦਵਾਂਗੇ ਸਾਰੇ ਜਾਣਿਆਂ ਨੂੰ।
ਹੂੰ ਕੁਆਲਿਟੀ ਕੰਪਰੋਮਾਈਜ਼ ਤਾਂ ਨਹੀਂ ਹੈਗਾ?
ਨਾ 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 ਨਾ, ਮਾਡਲ ਕੰਪੇਅਰ ਕਰਕੇ ਆਇਓ ਜੀ, ਕੋਈ ਵੀ ਚੀਜ਼ ਦਾ ਕੰਪੇਅਰ ਕਰਨਾ।
ਇਹ ਗੱਲ ਤੁਸੀਂ ਇੱਥੇ ਧਿਆਨ ਦੇਣਾ, ਗੱਲ ਨੂੰ ਸਮਝਣਾ ਕਿ ਕਈ ਵੇਲੇ ਤਰਤਾਲੀ ਇੰਚੀ LED ਹੁੰਦੀ ਆ, ਤੁਸੀਂ ਕਹਿੰਦੇ ਕਿ ਯਾਰ ਫਲਾਨਾ ਸੌਰਵ ਨਾਲੋਂ ਸਸਤੀ ਦਿੰਦਾ, ਲੇਕਿਨ ਕਈ ਵੇਲੇ ਮਾਡਲ ਦਾ ਫਰਕ ਹੁੰਦਾ।
ਮਾਡਲ ਦਾ ਫਰਕ ਹੁੰਦਾ।
ਇਹ ਗੱਲ ਨੂੰ ਧਿਆਨ 'ਚ ਰੱਖਣਾ। ਅਗਲੀ ਆਈਟਮ।
ਮਾਡਲ ਤੁਸੀਂ ਜ਼ਰੂਰ ਕੰਪੇਅਰ ਕਰਿਆ ਕਰੋ, ਫਿਰ ਤੁਸੀਂ ਪਾ ਸਕਦੇ ਆ ਵੀ ਕਿੱਥੇ ਸਸਤਾ ਮਿਲਦਾ, ਕਿੱਥੇ ਮਹਿੰਗਾ ਮਿਲਦਾ ਸਮਾਨ।
ਹੂੰ ਹੂੰ ਅਗਲੀ ਆਈਟਮ ਕਿਹੜੀ ਹੈ ਜੀ?
ਆਪਣੇ ਕੋਲ ਚਿਮਨੀਆਂ ਤੇ ਬਹੁਤ ਅੱਛੀ ਆਫਰ ਚੱਲਦੀ ਪਈ ਆ।
ਹੂੰ
ਚਿਮਨੀ ਆਪਣੇ ਕੋਲ ਅਠੱਤਰ ਸੌ ਰੁਪਏ ਤੋਂ ਚਿਮਨੀ ਸਟਾਰਟ ਹੋ ਜਾਏਗੀ। ਚੁੱਲ੍ਹੇ ਆ, ਬਹੁਤ ਅੱਛੇ ਚੁੱਲ੍ਹੇ ਦੇ ਵਿੱਚ ਰੇਂਜ ਹੈਗੀ ਆਪਣੇ ਕੋਲ।
ਹੂੰ ਇਹ ਵੀ ਐਕਸਚੇਂਜ ਕਰ ਲੈਂਦੇ ਆ।
ਐਕਸਚੇਂਜ ਕਰ ਦਾਂਗੇ, ਇਹ ਵੀ ਐਕਸਚੇਂਜ ਕਰ ਦਿਆਂਗੇ।
ਲਓ ਜੀ ਸੌਰਵ ਜੀ, ਗਰਮੀ ਬਹੁਤ ਤੇਜ਼ੀ ਨਾਲ ਵੱਧਦੀ ਪਈ ਹੈ, ਟੈਂਪਰੇਚਰ ਬਹੁਤ ਵਧੀ ਜਾਂਦਾ ਹੈ, ਔਰ ਜਿਹੜੇ ਦਰਮਿਆਨੇ ਪਰਿਵਾਰ ਦੇ ਸਾਡੇ ਭੈਣ ਭਰਾ ਆ, ਉਹ ਕਹਿੰਦੇ ਯਾਰ cooler ਉਹ ਲੈਣਾ ਜਿਹੜਾ Ac ਦਾ ਮੁਕਾਬਲਾ ਕਰਦਾ ਹੋਵੇ, ਲੇਕਿਨ ਪ੍ਰਾਈਸ ਘੱਟ ਚਾਹੀਦਾ। ਸ਼ੁਰੂਆਤ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਕਰਾਂਗੇ Ac cooler ਦੀ।
ਹੂੰ
Ac cooler ਹੋਊਗਾ, ਹਨੀ ਪੈਡ ਦੇ ਵਿੱਚ ਹੋਊਗਾ, ਐਡਜਸਟ ਮੋਟਰ ਦੇ ਵਿੱਚ ਹੋਊਗਾ।
ਹੂੰ
ਦਵਾਂਗੇ ਕਿੰਨੇ ਦਾ? ਚੌਂਹਠ ਸੌ ਨੱਬੇ ਰੁਪਏ ਦਾ cooler ਦਵਾਂਗੇ, ਚੌਂਹਠ ਸੌ ਨੱਬੇ ਰੁਪਏ ਦਾ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ।
ਨਹੀਂ ਸੱਚੀ ਨਹੀਂ?
ਸੱਚੀ ਸੱਚੀ ਨਹੀਂ ਕਿਹਾ, ਸੱਚੀ ਪੱਕੀ ਗੱਲ ਆ ਜੀ।
ਨਹੀਂ ਸੱਚੀ ਪੱਕੀ ਗੱਲ ਹੈ? ਚੌਂਹਠ ਸੌ ਕਿੰਨੇ ਦਾ?
ਨੱਬੇ ਰੁਪਏ ਦਾ, ਨੱਬੇ ਅੜਾ ਦੋ, ਕੋਈ ਚੱਕਰ ਨਹੀਂ ਆ।
ਜੇ ਆਪਾਂ ਨੱਬੇ ਅੜਾ ਦਈਏ, ਚੌਂਹਠ ਸੌ ਚ ਤੁਹਾਨੂੰ Ac cooler ਮਿਲ ਜਾਏਗਾ ਔਰ ਇਹਦੀ ਗਾਰੰਟੀ
ਨੱਬੇ ਹਨੀ ਪੈਡ ਦੇ ਨਾਲ, ਦੋ ਸਾਲ ਦੀ ਵਾਰੰਟੀ ਦੇ ਨਾਲ ਦਵਾਂਗੇ। ਹਨੀ ਪੈਡ
ਆ ਹਨੀ ਪੈਡ ਹੈ ਜੀ, ਗਾਰੰਟੀ ਵਾਰੰਟੀ ਦੋ ਸਾਲ ਦੀ।
ਦੋ ਸਾਲ ਦੀ ਵਾਰੰਟੀ ਦੇ ਨਾਲ।
ਹੂੰ ਹੂੰ ਇਹ ਜਿਹੜਾ ਹਨੀ ਪੈਡ ਵਾਲਾ Ac cooler ਹੈ, ਇਹਦੀ ਹਵਾ ਕਿਹੋ ਜਿਹੀ ਹੈ?
ਹਵਾ ਬਹੁਤ ਹੀ ਅੱਛੀ ਹਵਾ ਵਾ, ਹਵਾ ਘੱਟ ਤੇ ਘੱਟ ਨਹੀਂ ਇਹਦੀ, ਤੀਹ ਫੁੱਟ ਤੱਕ ਹਵਾ ਜਾਊਗੀ।
ਥਰੋ ਹੈ ਨਾ?
ਹਾਂ, ਬਹੁਤ ਹਵਾ।
ਤੇ ਇਹ ਰੋਟੇਟ ਵੀ ਕਰਦਾ ਜੀ, ਸਵਿੰਗ ਕਰਦਾ?
ਹਾਂਜੀ ਹਾਂਜੀ ਹਾਂਜੀ, ਸਵਿੰਗ ਕਰਦਾ ਜੀ, ਸਵਿੰਗ ਦੇ ਵਿੱਚ ਮਾਡਲ ਦਵਾਂਗੇ, ਪੰਪ ਦੇ ਵਿੱਚ ਮਾਡਲ ਦਵਾਂਗੇ।
ਹੂੰ ਪਾਣੀ ਪੈਂਦਾ ਇਹਦੇ ਚ?
ਪਾਣੀ ਪੈਂਦਾ ਜੀ।
ਆਈਸ ਨਹੀਂ ਪੈਂਦੀ?
ਇਹ ਆਈਸ ਮਾਡਲ ਨਹੀਂ ਹੈ, ਆਈਸ ਮਾਡਲ ਦੀ ਦਿਖਾ ਦਨੇ। ਲਓ ਜੀ ਆਈਸ ਮਾਡਲ, ਆਈਸ ਮਾਡਲ ਵਾਲਾ ਚੱਕੋ ਜੀ cooler, ਆਈਸ ਮਾਡਲ ਵਾਲਾ cooler ਆ ਜੀ, ਉਹ ਵਿੱਚ ਬਰਫ਼ ਦੀ ਪਾਓ ਤੁਸੀਂ, ਐਡਜਸਟ ਮੋਟਰ ਵਾਲਾ cooler ਆ, ਹਵਾ ਠੰਡੀ ਠੰਡੀ ਹਵਾ ਲਓ।
ਹੂੰ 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 ਤੇ ਇਹਦੇ ਨਾਲ ਕੋਈ ਗਿਫਟ ਦੇ ਰਹੇ ਹੋ ਤੁਸੀਂ?
ਗਿਫਟ ਵੀ ਦੇ ਦਿਆਂਗੇ, ਕੋਈ ਨਾ ਕੋਈ ਜ਼ਰੂਰ ਗਿਫਟ ਦਵਾਂਗੇ।
ਕੀ ਗਿਫਟ ਦੋਗੇ?
ਧਮਾਕਾ ਹੀ ਆਫਰ ਲਾਇਆ ਵਾ ਇਹ ਗਿਆਰਾਂ ਹਜ਼ਾਰ ਰੁਪਏ ਦਾ ਸੀ, ਪਹਿਲਾਂ ਚੌਦਾਂ ਹਜ਼ਾਰ ਦਾ ਸੀ, ਅਸੀਂ ਗਿਆਰਾਂ ਹਜ਼ਾਰ ਰੁਪਏ ਆਫਰ ਤੇ ਲਾਇਆ ਸੀ, ਹੁਣ ਇਹ ਪਚਾਨਵੇਂ ਸੌ ਰੁਪਏ ਦਾ cooler ਦਵਾਂਗੇ।
ਹੂੰ ਜੇ ਆਪਾਂ ਥੋੜ੍ਹੇ ਜਿਹੇ ਉਡਾਉਣਾ ਚਾਹੀਏ ਪਚਾਨਵੇਂ ਸੌ ਤੋਂ ਉੜ ਸਕਦੇ ਆ?
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਆਪਾਂ ਅੜਾ ਦੀ ਦਿਆਂਗੇ ਜਾਂ ਪੀਵੀ ਬੱਤੀ ਵਾਲਿਆਂ ਵੱਲੋਂ ਦੇਖ ਕੇ ਆਊਗਾ, ਕੁਛ ਨਾ ਕੁਛ ਜ਼ਰੂਰ ਲੈਸ ਕਰਾਂਗੇ।
ਝਟਕਾ ਤੁਹਾਨੂੰ ਤਾਂ ਨਹੀਂ ਲੱਗੂਗਾ? ਹੂੰ ਹੂੰ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆਣਾ, ਵੀਡੀਓ ਆਪਣੇ ਆਂਢੀਆਂ ਗੁਆਂਢੀਆਂ ਨੂੰ, ਉਹਨਾਂ ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨਾਲ ਤੁਹਾਡੀ ਬਣਦੀ ਹੈ, ਉਹਨਾਂ ਰਿਸ਼ਤੇਦਾਰਾਂ ਨੂੰ ਜਿਹਨਾਂ ਨੂੰ ਸੱਚੀ cooler ਦੀ ਲੋੜ ਹੈ, ਉਹਨਾਂ ਦਾ ਵੀਡੀਓ ਸ਼ੇਅਰ ਕਰਨੀ ਹੈ ਤੇ ਪਚਾਨਵੇਂ ਸੌ 'ਚ ਥੋੜ੍ਹੇ ਜਿਹੇ ਹੋਰ ਉੱਡ ਜਾਣਗੇ।
ਫੋੜ ਜਾਣਗੇ cooler.
ਹਾਂ, ਬਾਕੀ ਸੌਰਵ ਦੇ ਮਨ ਤੇ ਹੈ, ਜੇ ਖੁਸ਼ ਹੋ ਗਏ, ਅੱਛਾ ਤੁਸੀਂ ਇੰਨੀ ਸ਼ੇਅਰਿੰਗ ਕਰ ਦਿੱਤੀ, ਚੱਕੋ ਇੰਨੇ ਰੁਪਏ ਮੈਂ ਘਟਾ ਦੇਣਾ, ਤਾਂ ਹੋ ਸਕਦਾ ਪੈਸੇ ਹੋਰ ਘੱਟ ਜਾਣ।
ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋਗੇ ਉਨਾ ਵੱਧ ਤੇ ਵੱਧ ਲਾਭ ਜ਼ਰੂਰ ਦਵਾਂਗੇ।
ਵੱਧ ਤੇ ਵੱਧ ਲਾਭ ਤੁਹਾਨੂੰ ਮਿਲਣਾ। ਨੈਕਸਟ ਕਿਹੜਾ cooler ਹੈ ਜੀ?
cooler ਕਾਫੀ ਆਪਣੇ ਕੋਲ ਕਾਫੀ ਰੇਂਜ ਆ ਕੂਲਰਾਂ ਦੀ।
ਅੱਛਾ, ਆਹ cooler ਤਾਂ ਬੜੀ ਵਾਰ ਅਸੀਂ ਦੇਖਦੇ ਕਿ ਮੰਤਰੀਆਂ ਸੰਤਰੀਆਂ ਦੇ ਘਰ ਦੇ ਬਾਹਰ ਹੁੰਦੇ ਨੇ, ਜਦੋਂ ਆਪਾਂ ਉਹਨਾਂ ਦੇ ਇੰਸਟਾਗ੍ਰਾਮ ਜਾਂ ਫੇਸਬੁੱਕ ਚੈੱਕ ਕਰਦੇ ਹਾਂ, ਮੰਤਰੀ ਸਾਹਿਬ ਇਹ ਚੇਅਰ ਤੇ ਬੈਠੇ ਹੁੰਦੇ ਆ, ਇੱਦਾਂ ਤੇ cooler ਨਜ਼ਰ ਆਉਂਦੇ ਆ।
ਕੂਲਰਾਂ ਦੀ ਹਵਾ ਬਹੁਤ ਅੱਛੀ ਆ ਕੂਲਰਾਂ ਦੀ ਇਹਨਾਂ ਦੀ।
ਹੂੰ
ਜੇ ਬੱਲੇ ਆਪਾਂ ਗੱਲ ਕਰੀਏ ਕਾਫੀ ਦੂਰ ਤੱਕ ਕੂਲਰਾਂ ਦੀ ਹਵਾ 'ਚ ਥਰੋ ਅੱਛਾ।
ਹੂੰ ਥਰੋ ਅੱਛਾ ਹੈ। ਅੱਛਾ, can star ਦਾ ਵੀ ਹੈ, ਖਿਤਾਨ ਦਾ ਵੀ ਹੈ, ਸਾਰੇ ਆਪਣੇ ਕੋਲ ਹੈਗੇ ਆ।
ਸਾਰੇ ਮਾਡਲ, ਬਥੇਰੇ ਮਾਡਲ ਆਪਣੇ ਕੋਲ। ਇੱਧਰ ਦੀ ਰੇਂਜ ਲੱਗੀ ਹੋਈ ਹੈ ਕੂਲਰਾਂ ਦੀ, ਤੁਹਾਨੂੰ ਇੱਧਰ ਦੀ ਰੇਂਜ ਦਿਖਾ ਦਈਏ, ਐਕਸਚੇਂਜ ਵਾਲੇ cooler ਦੀ ਲੱਗੇ ਹੋਏ ਜੀ।
ਹੂੰ ਜੀ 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 ਇਹਦਾ ਕਈ ਕੂਲਰਾਂ ਦੀ ਸ਼ੇਪ ਤਾਂ ਇਹੋ ਜਿਹੀ ਹੈ ਜਿਵੇਂ ਰੋਬੋਟ ਹੁੰਦੇ ਆ ਜੀ।
ਆਜੋ ਤੁਹਾਨੂੰ ਰੇਂਜ ਦਿਖਾ ਦਈਏ ਕੂਲਰਾਂ ਦੀ।
ਜੀ, ਆਹ ਲੋਹੇ ਵਾਲੇ ਆ ਗਏ ਜੀ।
ਇਹ ਲੋਹੇ ਵਾਲੇ ਆ ਗਏ ਜੀ।
ਹੂੰ ਇਹ
ਗੋਦਰੇਜ ਦੇ ਵਿੱਚ ਦੀ ਆ ਗਿਆ, ਆਈਸ ਬਾਕਸ ਵਾਲਾ cooler ਆ, ਗੋਦਰੇਜ ਦਾ cooler ਆ, ਆਟੋ ਸਵਿੰਗ ਦੇ ਵਿੱਚ cooler ਆ, ਆ ਲਾਈਟਿੰਗ ਵਾਲਾ cooler ਆ ਜਾਣਾ।
ਹੂੰ ਹੂੰ ਇਹ ਸੌਰਵ ਜੀ, ਇਹਦੇ ਵਿੱਚ ਵੀ ਆਈਸ ਪੈਂਦੀ ਆ?
ਹਾਂਜੀ ਹਾਂਜੀ ਹਾਂਜੀ, ਆਈਸ ਪੈਂਦੀ ਹੈ ਜੀ,
ਹੂੰ ਉਹਨਾਂ ਫਿਰ ਪਹਾੜਾਂ ਵਾਲੀ ਵਰਗੀ ਹਵਾ ਆਉਂਦੀ ਆ।
ਪੂਰੀ ਠੰਡੀ ਹਵਾ ਆਉਂਦੀ ਆ, ਏਸੀ ਦੀ ਤੁਸੀਂ ਫੀਲਿੰਗ ਲੈ ਸਕਦੇ ਜਿੱਦਾਂ ਤੁਸੀਂ ਏਸੀ ਆ ਆੜੂ ਦੇ ਬਾਗ ਦੇ ਵਿੱਚ ਜਿੱਦਾਂ ਜੀ।
ਹੂੰ ਜੇ ਜਿੱਦਾਂ ਆੜੂ ਦੇ ਬਾਗ ਜਾ ਕੇ ਬਹਿ ਗਏ ਅਸੀਂ। ਚਲੋ ਠੀਕ ਹੈ ਜੀ।
ਤੇ ਇਹਦੇ ਵਿੱਚ ਦੀ ਤੁਸੀਂ ਬਰਫ਼ ਪਾ ਸਕਦੇ, ਇਹ ਵੀ ਆਈਸ ਬਾਕਸ ਵਾਲਾ cooler ਆ।
ਹੂੰ ਹੂੰ ਅੱਛਾ ਸੌਰਵ ਜੀ, ਇੱਕ ਗੱਲ ਦੱਸੋ, ਇਹ ਕਰੰਟ ਤਾਂ ਨਹੀਂ ਮਾਰਦਾ?
ਉਸ ਤੋਂ ਬਾਅਦ ਨਾ ਬਿਲਕੁਲ ਨਹੀਂ, ਸਾਇਲੈਂਟ cooler ਆ, ਏਸੀ cooler ਆ, ਆਵਾਜ਼ ਬਿਲਕੁਲ ਹੀ ਘੱਟ ਆ।
ਹੂੰ
ਜਿੱਦਾਂ ਪੁਰਾਣੇ cooler ਆਉਂਦੇ ਸੀਗੇ, ਪੁਰਾਣੇ ਕੂਲਰਾਂ ਦੀ ਆਵਾਜ਼ ਦੀ ਬੜੀ ਦਿੱਕਤ ਆਉਂਦੀ ਸੀ, ਇਹਨਾਂ ਦੀ ਆਵਾਜ਼ ਬਿਲਕੁਲ ਹੀ ਸਾਇਲੈਂਟ ਆ।
ਹੂੰ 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 ਆਵਾਜ਼ ਆਣੀ ਵੀ ਨਹੀਂ ਚਾਹੀਦੀ, ਕਿਉਂਕਿ ਕਈ ਵੇਲੇ cooler ਦੀ ਆਵਾਜ਼ ਦੀ ਆੜ 'ਚ ਚੋਰ ਆ ਕੇ ਛਾਪਾ ਮਾਰ ਜਾਂਦੇ ਆ, ਹਨਾ।
ਛਾਪਾ ਮਾਰ ਜਾਂਦੇ
ਅੱਛਾ, ਮੈਂ ਜੇ balachour ਏਰੀਏ ਦੀ ਗੱਲ ਕਰਾਂ, ਬਹੁਤ ਸਾਡੇ ਜਾਣਕਾਰ ਨੇ ਜਿਨ੍ਹਾਂ ਦੇ ਬਜ਼ੁਰਗ ਹਾਲੇ ਵੀ ਕਹਿੰਦੇ ਕਿ ਅਸੀਂ ਏਸੀ ਦੇ ਅੰਦਰ ਨਹੀਂ ਪੈਣਾ ਬਈ, ਏਸੀ 'ਚ ਬਈ ਨੇ ਹੱਡਾਂ ਹੱਡ ਜਿਹੜੇ ਜਾਮ ਹੋ ਜਾਂਦੇ ਆ, ਬਾਹਰ ਮੰਜੇ ਤੇ ਪੈਣਾ, cooler ਚਾਹੀਦਾ, ਪਰ ਨਾ ਕਰੰਟ ਹੋਣਾ ਚਾਹੀਦਾ ਨਾ ਆਵਾਜ਼ ਹੋਣੀ ਚਾਹੀਦੀ ਆ।
ਜਾਵੇਂ।
ਫਿਰ ਇਹਨੂੰ ਤੁਸੀਂ ਰეკਮੈਂਡ ਕਰਦੇ ਹੋ ਵਾਲੇ cooler ਨੂੰ?
ਇਹ ਵੀ ਵਧੀਆ cooler ਆ ਜੀ, ਆਈਸ cooler ਆ, ਆਹ ਆਈਸ cooler ਦੇ ਵਿੱਚ ਮਿਲ ਜਾਣਾ, ਇਸ ਕਰੰਟ ਨਹੀਂ ਲੱਗੂਗਾ, ਸਾਇਲੈਂਟ cooler ਆ, ਕਰੰਟ ਕਿਸੇ ਦੇ ਵਿੱਚ ਨਹੀਂ ਲੱਗਣਾ।
ਕਰੰਟ ਨਾ ਲੱਗੇ। ਹੂੰ ਸਮਾਰਟ cooler ਹੈ।
ਸਮਾਰਟ cooler ਆ, ਜੇ ਸਮਾਰਟ ਦਾ ਮਿਲ ਜਾਣਾ। ਉਸ ਤੋਂ ਬਾਅਦ ਕਈ ਮਾਡਲਾਂ ਦੇ ਤੁਹਾਨੂੰ ਮੈਂ ਐਕਸਚੇਂਜ ਆਫਰ ਦੀ ਦੇ ਦੂੰਗਾ।
ਹੂੰ ਇਹ ਇਹ ਗੱਲ ਨੋਟ ਕਰਨੀ ਪੈਣੀ ਹੈ ਜੀ, ਸੌਰਵ ਕਹਿੰਦੇ ਕਈ ਕੂਲਰਾਂ ਤੇ ਐਕਸਚੇਂਜ ਮਿਲਣੀ, ਸਾਰਿਆਂ ਤੇ ਨਹੀਂ ਮਿਲਣੀ।
ਐਕਸਚੇਂਜ ਆਫਰ ਕਿੰਨੇ ਦਊਂਗਾ? ਸਾਰਿਆਂ ਦਾ ਨਹੀਂ ਮਿਲਣੀ।
ਹੂੰ
ਚਾਰ ਹਜ਼ਾਰ ਰੁਪਏ ਦਾ ਪੁਰਾਣਾ cooler ਕੱਢ ਲਾਂਗੇ, ਟੁੱਟਿਆ ਹੋਵੇ, ਖਰਾਬ ਹੋਵੇ, ਜਿੱਦਾਂ ਦਾ ਮਰਜ਼ੀ cooler ਹੋਵੇ,
ਪਰ ਉਹ ਕਈ ਕੂਲਰਾਂ ਤੇ ਆ, ਸਾਰਿਆਂ ਤੇ ਨਹੀਂ ਆ, ਇਹ ਗੱਲ ਆਪਾਂ ਧਿਆਨ ਰੱਖਣਾ।
ਸਾਰਿਆਂ ਦਾ ਨਹੀਂ ਆ। ਐਕਸਚੇਂਜ ਐਕਸਚੇਂਜ ਆਫਰ ਜ਼ਰੂਰ ਮਿਲੂਗੀ ਉੱਤੇ ਦੀ।
ਹੂੰ
ਤੇ ਉਸ ਤੋਂ ਬਾਅਦ ਗੱਲ ਕਰਾਂ ਹੋਰ cooler ਦੀ ਪੈਂਹਠ ਸੌ ਰੁਪਏ ਦਾ ਲੋਹੇ ਵਾਲਾ ਐਡਜਸਟ ਮੋਟਰ ਦੇ ਨਾਲ cooler ਆ, ਖੁੱਲਾ ਚੈਲੰਜ ਆ, ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ।
ਹੂੰ ਸੌਰਵ ਜੀ, ਇਹ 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 ਤਾਂ ਮੈਨੂੰ ਲੱਗਦਾ ਤੁਸੀਂ ਕੈਮਰੇ ਦੇ ਮੂਹਰੇ ਵੈਸੇ ਹੀ ਕਹਿ ਰਹੇ ਆ, ਮੁੜ ਕੇ ਤੁਸੀਂ ਕਹਿਣਾ ਸਟਾਕ 'ਚ ਹੈ ਨਹੀਂਗਾ।
ਨਹੀਂ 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 ਨਹੀਂ, cooler ਦਵਾਂਗੇ, ਪੈਂਹਠ ਸੌ ਰੁਪਏ ਦਾ cooler ਦਵਾਂਗੇ ਆਪਾਂ। ਪਹਿਲਾਂ ਦੀ ਕਾਫੀ ਜਣੇ ਆਫਰ ਲਾਈ ਸੀਗੀ, ਹੁਣ ਫਿਰ ਤੋਂ ਆਫਰ ਲੱਗੀ ਆ ਇਹ ਕਾਫੀ ਜਣਿਆਂ ਦਾ, ਭਰਾਵਾਂ ਦਾ।
ਹੂੰ ਹੂੰ ਆਪਾਂ ਇੱਕ ਵਾਰੀ ਦਿਖਾ ਦਈਏ, ਹਨੀ ਪੈਡ ਲੱਗੇ ਹੋਏ ਇਹਦੇ ਵਿੱਚ, ਥ੍ਰੀ ਸਾਈਡ ਲੱਗੇ ਆ।
ਦਿਖਾ, ਹਨੀ ਪੈਡ ਦੇ ਵਿੱਚ cooler ਆ ਜੀ, ਥ੍ਰੀ ਸਾਈਡ ਲੱਗੇ ਆ, ਪੰਪ ਦੇ ਨਾਲ ਆ ਜੀ, ਸਵਿੰਗ ਵਾਲਾ ਮਾਡਲ ਆ।
ਹੂੰ ਹੂੰ ਹੂੰ
ਕਿੰਨੇ ਦਾ? ਸਿਰਫ ਇਹ ਸਿਰਫ ਪੈਂਹਠ ਸੌ ਰੁਪਏ ਦਾ।
ਪੱਕੀ ਗੱਲ ਹੈ, ਜੇ ਕੋਈ ਸ਼ੇਅਰ ਕਰਕੇ ਆਉਂਦਾ
ਪੱਕੀ ਗੱਲ ਆ ਜੀ, ਜਿਹੜਾ ਸ਼ੇਅਰ ਕਰਕੇ ਆਊਗਾ ਵੱਧ ਤੇ ਵੱਧ, ਉਹਨਾਂ ਨੂੰ ਵੀ ਕੁਛ ਨਾ ਕੁਛ ਜ਼ਰੂਰ ਗਿਫਟ ਦਵਾਂਗੇ।
ਉਹਨਾਂ ਨੂੰ ਵੀ ਨਾਲ ਦੀ ਨਾਲ ਕੁਛ ਨਾ ਕੁਛ ਜ਼ਰੂਰ ਮਿਲੇਗਾ। ਸਾਡੇ ਕੈਮਰਾਮੈਨ ਨੇ ਮੇਰੇ ਨਾਲ ਦੋ ਵਾਰ ਦੇਖਿਆ, ਜਿੱਦਾਂ ਕਹਿੰਦਾ ਭਾਈ ਡੀਲ ਕਰ ਲਓ, ਇਹ ਪੈਂਹਠ ਸੌ ਵਾਲਾ ਮੈਂ ਹੀ ਲੈ ਜਾਣਾ।
ਡੀਲ ਕਰ ਲਓ।
ਇਹ ਸਾਊਂਡ ਪ੍ਰੂਫ ਹੈ।
ਸਾਊਂਡ ਪ੍ਰੂਫ ਆ, ਆਵਾਜ਼ ਬਿਲਕੁਲ ਘੱਟ ਹੈ ਇਹਨਾਂ ਦੀ।
ਹੂੰ ਠੀਕ ਹੈ ਜੀ।
ਤੇ ਬੇਨਤੀ ਇਹ ਆ ਮੇਰੀ, ਇਹ ਲਿਮਟਿਡ ਜਿਹਾ ਸਟਾਕ ਆ, ਜਿਹਨੂੰ ਦੀ ਚਾਹੀਦਾ ਚੱਕ ਸਕ।
ਚਲੋ ਜੀ, ਇਹ ਸਾਊਂਡ ਲੈਸ ਹੈ ਜੀ ਤੇ ਸਾਊਂਡ ਇਹਦੀ ਨਹੀਂ ਆਉਂਦੀ, ਇਹ ਪਰੇਸ਼ਾਨੀ ਵੀ ਨਹੀਂ ਦਿੰਦਾ। ਬਿਜਲੀ ਕਿੰਨੀ ਖਿੱਚਦਾ ਜੀ ਇਹ?
ਬਿਜਲੀ ਬਹੁਤ ਘੱਟ ਖਿੱਚਦੇ ਆ ਇਹ, ਬਹੁਤ ਘੱਟ ਵਾਟ ਤੇ ਚਾਂਦੇ ਆ।
ਠੀਕ ਠੀਕ ਹੈ ਜੀ।
ਵਾਸ਼ਿੰਗ ਮਸ਼ੀਨਾਂ ਤੇ ਦੀ ਐਕਸਚੇਂਜ ਦੇ ਦਾਂਗੇ।
ਆਪਾਂ ਹੂੰ
ਵਾਸ਼ਿੰਗ ਮਸ਼ੀਨਾਂ ਦੇ ਰੇਟ ਬਹੁਤ ਅੱਛੇ ਕੀਤੇ ਹੋਏ ਆ।
ਹੂੰ ਰੇਟ ਸ਼ੁਰੂ ਕਿੱਥੋਂ ਹੁੰਦਾ?
ਇਹ ਰੇਟ ਆਪਾਂ ਸੱਤ ਹਜ਼ਾਰ ਰੁਪਏ ਤੋਂ ਸ਼ੁਰੂ ਕਰਾਂਗੇ ਐਤਕੀ ਜੀ, ਸੱਤ ਸੱਤ ਹਜ਼ਾਰ ਰੁਪਏ ਤੋਂ ਮਸ਼ੀਨ ਦਵਾਂਗੇ, ਅੱਠ ਕਿਲੋ ਦੀ ਮਸ਼ੀਨ ਦੇ ਦਾਂਗੇ, ਨੌ ਕਿਲੋ ਦੀ ਮਸ਼ੀਨ ਦੇ ਦਾਂਗੇ, ਗਿਆਰਾਂ ਹਜ਼ਾਰ ਰੁਪਏ ਦੀ ਮਸ਼ੀਨ ਦੇ ਦਾਂਗੇ, ਸਿਰਫ ਇਹ ਸਿਰਫ ਗਿਆਰਾਂ ਹਜ਼ਾਰ ਰੁਪਏ ਦੀ।
ਸਿਰਫ ਸੱਤ ਹਜ਼ਾਰ। ਹੂੰ ਐਕਸਚੇਂਜ ਆਫਰ ਹੈ ਇਹਦੇ ਤੇ?
ਹਾਂਜੀ, ਐਕਸਚੇਂਜ ਆਫਰ ਦੀ ਮਿਲ ਜੂਗਾ ਤੁਹਾਨੂੰ, ਕਈ ਮਾਡਲਾਂ ਤੇ ਐਕਸਚੇਂਜ ਆਫਰ ਦੇ ਦਾਂਗੇ, ਕਈਆਂ ਤੇ ਨਹੀਂ ਮਿਲੂਗਾ।
ਹੂੰ ਤੇ ਗਿਆਰਾਂ ਹਜ਼ਾਰ ਦੀ Washing machine ਤੇ ਜੇ ਤੁਸੀਂ ਐਕਸਚੇਂਜ ਹੂੰ
ਨੌ ਕਿਲੋ, ਸਾਢੇ ਨੌ ਕਿਲੋ ਦੀ ਮਸ਼ੀਨ ਗਿਆਰਾਂ ਹਜ਼ਾਰ ਰੁਪਏ ਦੀ,
ਔਰ ਇਹਦੇ ਤੇ ਜੇ ਐਕਸਚੇਂਜ ਆਫਰ ਵੀ ਮਿਲ ਗਈ, ਮਤਲਬ ਹੋ ਸਕਦਾ ਕੰਡੀਸ਼ਨ ਦੇਖ ਕੇ ਹਜ਼ਾਰ ਦੋ ਹਜ਼ਾਰ ਦਾ ਬੈਨੀਫਿਟ ਵੀ ਹੋ ਗਿਆ, ਤਾਂ ਨੌ ਕਿਲੋ ਦੀ ਸਿਰਫ ਨੌ ਹਜ਼ਾਰ ਚ ਰਹਿ ਜਾਣੀ ਹੈ।
ਦੋ ਹਜ਼ਾਰ ਰੁਪਏ ਦੀ ਤਾਂ ਹਰ ਇੱਕ ਦੇ ਨਾਲ ਜਾਊਗੀ, ਕਈ ਮਾਡਲਾਂ ਦੇ ਨਾਲ ਚਾਰ ਹਜ਼ਾਰ ਰੁਪਏ ਦੀ ਜਾਊਗੀ।
Which means ਆਪਾਂ ਸਮਝੀਏ ਕਿ ਨੌ ਹਜ਼ਾਰ ਦੀ ਨੌ ਕਿਲੋ ਦੀ ਤੁਹਾਨੂੰ ਨੌ ਹਜ਼ਾਰ ਚ Washing machine ਪੈ ਸਕਦੀ ਹੈ ਜੀ।
ਪੈ ਸਕਦੇ।
ਨੈਕਸਟ ਜੀ।
ਆਰਓਆਂ ਤੇ ਸਕੀਮ ਚੱਲਦੀ ਪਈ। ਆਰਓਆਂ ਦੀ ਗੱਲ ਕਰਾਂ, ਕੋਪਰ ਵਾਲੇ ਮਾਡਲ ਆਪਣੇ ਕੋਲ ਆਰਓ ਦੇ ਵਿੱਚ ਹੈਗੇ ਆ।
ਹੂੰ
ਜਿੱਦਾਂ ਕੋਪਰ ਵਾਲੇ ਮਾਡਲ ਬਹੁਤ ਹੀ ਤਰ੍ਹਾਂ ਦੇ ਮਾਡਲ ਹੈਗੇ ਆ, ਐਕਸਚੇਂਜ ਇਹਨਾਂ ਤੇ ਦੀ ਚੱਲਦੀ ਪਈ ਆ। ਜ਼ਿੰਕ ਹੋਊਗਾ, ਕੋਪਰ ਹੋਊਗਾ, ਅਲਕਾਲਾਈਨ ਹੋਊਗਾ ਆਰਓ ਦੇ ਵਿੱਚ, ਸਾਰੇ ਮਾਡਲ ਹੈਗੇ।
ਹੂੰ
ਕੈਂਟ ਦੇ ਵਿੱਚ ਹੈਗਾ, ਐਕਵਾ ਗਾਰਡ ਦੇ ਵਿੱਚ ਹੈਗਾ, ਯੂਰਿਕ ਦੇ ਵਿੱਚ ਹੈਗਾ।
ਫਿਟਿੰਗ ਕੌਣ ਕਰੇਗਾ?
ਫਿਟਿੰਗ ਅਸੀਂ ਕਰਵਾ ਕੇ ਦਵਾਂਗੇ, ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਫ੍ਰੀ ਫਿਟਿੰਗ ਕਰਾ ਕੇ ਦਵਾਂਗੇ।
ਉਹਦੇ ਐਕਸਟਰਾ ਚਾਰजेस ਕਿੰਨੇ ਲਓਗੇ?
ਨਹੀਂ ਨਹੀਂ ਨਹੀਂ, ਕੋਈ ਐਕਸਟਰਾ ਚਾਰਜਸ ਨਹੀਂ ਲਵਾਂਗੇ।
ਹੂੰ
ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਪਲੱਸ ਕੋਈ ਵੀ ਪੁਰਾਣਾ ਫਿਲਟਰ ਹੋਵੇ, ਜਿੱਦਾਂ ਦਾ ਮਰਜ਼ੀ ਫਿਲਟਰ ਸਰ,
ਸਰਵਿਸ ਕਿਹੋ ਜਿਹੀ ਰਹੂਗੀ? ਕਿਉਂਕਿ ਇੱਥੇ ਜ਼ਿਆਦਾ ਉਹ ਰਸ਼ ਬਹੁਤ ਹੁੰਦਾ, ਮੁੰਡਾ ਕਿੱਦਾਂ ਭੇਜੋਗੇ?
ਮੁੰਡਾ ਆਪਾਂ ਭੇਜਾਂਗੇ, ਆਪਾਂ ਪ੍ਰੋਵਾਈਡ ਕਰਾ ਕੇ ਭੇਜਾਂਗੇ, ਜਿੱਦਾਂ ਮਰਜ਼ੀ ਭੇਜੇ, ਤਜਰਬੇ ਕਰ ਭੇਜਾਂਗੇ, ਭੇਜ ਦਾਂਗੇ ਜੀ, ਗਰੰਟੀ ਪੂਰੀ ਜੀ।
ਮੁੰਡਾ ਹੋਵੇ, ਅੰਕਲ ਹੋਵੇ, ਤਜਰਬੇਕਾਰ ਹੋਵੇ, ਭੇਜ ਦਵਾਂਗੇ, ਗਾਰੰਟੀ ਲੈਣੇ ਆ। ਇਹ ਨਾ ਹੋਵੇ ਤੁਸੀਂ ਕਹੋ ਜੀ ਪਰਸੋਂ ਨੂੰ ਲਾ ਦਾਂਗੇ ਯਾਰ, ਉਹ ਅੱਜ ਰਸ਼ ਬਹੁਤ ਹੈ।
ਨਹੀਂ, ਚੌਵੀ ਤੋਂ ਅੜਤਾਲੀ ਘੰਟੇ ਜ਼ਰੂਰ ਲੱਗੂਗੇ ਜੀ,
ਚੌਵੀ ਤੋਂ ਅੜਤਾਲੀ ਘੰਟੇ, ਇਸ ਗੱਲ ਨੂੰ ਆਪਾਂ ਨੋਟ ਕਰ ਲਈਏ।
ਚੌਵੀ ਤੋਂ ਅੜਤਾਲੀ ਘੰਟੇ ਲੱਗੂਗੇ। ਦੂਜੀ ਗੱਲ ਕਰੀਏ ਆਪਾਂ ਆਰਓਆਂ ਦੀ, ਆਰਓ ਤਿੰਨ ਹਜ਼ਾਰ ਰੁਪਏ ਦਾ ਪੁਰਾਣਾ ਆਰਓ ਜਿੱਦਾਂ ਦਾ ਮਰਜ਼ੀ ਚੱਕ ਲਿਆਇਓ, ਆਰਓ ਕੱਟ ਲਾਂਗੇ, ਕੱਟ ਲਾਂਗੇ ਜਿੱਦਾਂ ਜਿੱਦਾਂ ਦਾ ਮਰਜ਼ੀ ਹੋਵੇ।
ਗਲਿਆ ਗਲਿਆ ਹੋਇਆ, ਗਲਿਆ ਖਰਾਬ ਹੋਇਆ।
ਹਾਂ, ਚਾਹੇ ਤੁਸੀਂ ਖਰਾਬ ਹੋਇਆ, ਚਾਹੇ ਤੁਸੀਂ ਫੋਟੋ ਪਾ ਦਿਓ ਸਾਨੂੰ, ਕੋਈ ਲਵਾਉਣਾ ਚਾਹੁੰਦਾ ਆਰਓ, ਆਪਾਂ ਐਦਾਂ ਹੀ ਆਰਓ ਭੇਜ ਦਾਂਗੇ, ਐਦਾਂ ਹੀ ਆਪਾਂ ਚੱਕ ਲਿਆਵਾਂਗੇ।
ਉਹ ਸਾਡੇ ਕੈਮਰਾਮੈਨ ਦਾ ਫਿਰ ਮੂਡ ਬਣ ਗਿਆ, ਮੈਨੂੰ ਗੂਠਾ ਖੜਾ ਕਰਕੇ ਦੱਸੀ ਜਾਂਦਾ, ਕਹਿੰਦਾ ਭਾਜੀ ਚੱਕ ਲਓ ਕੰਮ।
ਓਕੇ ਕਰ,
ਜੀ। ਨੈਕਸਟ ਕੀ? Ac. ਓ ਮਾਈ ਗॉड, Ac ਰਹਿ ਗਏ।
Ac ਤੇ Ac ਤੇ ਗੱਲ ਕਰੀਏ, ਆਜੋ, ਏਸੀਆਂ ਦੇ ਧਮਾਕਾ ਆਫਰ ਲਾਤਾ ਵਾ।
ਹੂੰ ਹੂੰ ਇੱਕ ਮਿੰਟ, ਜਿਹੜੇ ਸਾਡੇ ਪਰਿਵਾਰਕ ਮੈਂਬਰ ਨੇ ਉਹ ਕਹਿੰਦੇ ਘਰ 'ਚ ਅਸੀਂ ਏਦਾਂ ਬਣਾ ਆਯੁਸ਼ਮਾਨ ਖੁਰਾਨਾ ਮਗਰੋਂ ਆਏ, Ac ਦੀ ਠੰਡੀ ਠੰਡੀ ਹਵਾ ਆਣੀ ਚਾਹੀਦੀ ਆ।
Ac ਤੇ ਆਫਰ ਕੀ ਲਾਇਆ ਵਾ ਆਪਾਂ? ਠੰਡੀ ਠੰਡੀ ਹਵਾ ਆਊਗਾ।
ਹੂੰ
Ac ਆਪਾਂ ਕਿੰਨੇ ਤੋਂ ਸਟਾਰਟ ਕਰ ਰਹੇ ਆ? ਡੇਢ ਟਨ ਦਾ Ac ਸਿਰਫ ਸਿਰਫ ਤੀਹ ਹਜ਼ਾਰ ਪੰਜ ਸੌ ਰੁਪਏ ਦੇ ਵਿੱਚ ਦਵਾਂਗੇ।
ਨਹੀਂ, ਸੱਚੀ ਝੂਠੀ?
ਸੱਚੀ ਨਾ ਨਾ, ਸੱਚੀ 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 ਮੁੱਚੀ ਤੀਹ ਹਜ਼ਾਰ ਪੰਜ ਸੌ ਰੁਪਏ ਤੋਂ ਸਟਾਰਟ ਕਰ ਦਿਆਂਗੇ ਡੇਢ ਟਨ ਦਾ Ac।
ਸੱਚੀ ਮੁੱਚੀ? ਲਓ ਮਿਲਾਓ ਹੱਥ। ਤੀਹ ਹਜ਼ਾਰ ਦਾ Ac. ਹੂੰ ਜੀ, ਤੀਹ ਹਜ਼ਾਰ ਪੰਜ ਸੌ ਕਹਿੰਦੇ, ਤੀਹ ਹਜ਼ਾਰ ਪੰਜ ਸੌ ਨਹੀਂ, ਮੇਰੇ ਮੂੰਹ ਚੋਂ ਤੀਹ ਹਜ਼ਾਰ ਨਿਕਲਿਆ। ਤੀਹ ਹਜ਼ਾਰ ਚ ਹੋ ਸਕਦਾ ਐਕਸਚੇਂਜ ਆਫਰ?
ਤੀਹ ਹਜ਼ਾਰ ਦਾ ਦੇ ਦਿਆਂਗੇ ਜਾਂ ਤੁਹਾਡੇ ਐਕਸਚੇਂਜ ਆਫਰ ਦੀ ਦੇ ਦਿਆਂਗੇ ਚਾਰ ਹਜ਼ਾਰ ਦਾ।
ਹੂੰ
ਜਿੱਦਾਂ ਦਾ ਮਰਜ਼ੀ ਟੁੱਟਿਆ ਫੁੱਟਿਆ Ac ਲਿਓ, ਚਾਰ ਹਜ਼ਾਰ ਰੁਪਏ ਦਾ ਕੱਟ ਲੈਣਾ।
ਹੂੰ ਅੱਛਾ, ਹੁਣ ਗਰਮੀ ਵੱਧ ਰਹੀ ਹੈ, ਜੇ ਕੋਈ ਮੇਰਾ ਭੈਣ ਭਰਾ ਕਹਿੰਦਾ ਅਸੀਂ ਜੇ ਸ਼ਿਮਲੇ ਘੁੰਮਣ ਚੱਲੇ ਆ, ਆ ਕੇ ਖਰੀਦ ਲਾਂਗੇ, ਆਫਰ ਚੱਲਦੀ ਬਣੀ ਰਹੂਗੀ?
ਸ਼ਿਮਲੇ ਜਿੰਨੇ ਦੇ ਵਿੱਚ ਤਾਂ ਤੁਹਾਨੂੰ Ac ਦੇ ਦੇਣਾ, ਜਿੰਨੇ ਦੇ ਵਿੱਚ ਤੁਸੀਂ ਸ਼ਿਮਲੇ ਜਾਣਾ ਵਾ, ਉਹਨੇ ਦੇ ਵਿੱਚ ਤਾਂ ਤੁਹਾਡੇ ਘਰੇ Ac ਲੱਗਦਾ ਕਰ ਦੇਣਾ ਆਪਾਂ ਨੇ, ਘਰੇ ਹੀ ਸ਼ਿਮਲਾ ਬਣਾ ਦਾਂਗੇ।
ਉਹ ਘਰੇ ਹੀ ਸ਼ਿਮਲਾ ਬਣਾ ਲਓ। ਮੰਨ ਲਓ ਤੁਸੀਂ ਆਪਣੇ ਕੰਮ ਤੋਂ ਵਾਪਸ ਆ ਰਹੇ, ਘਰ ਵਾਲੀ ਨੂੰ ਕਹਿ ਸਕਦੇ ਆ, ਘਰ ਵਾਲੀਏ ਭਾਗਵਾਨੇ ਸ਼ਿਮਲਾ ਬਣਾ ਦੇ, ਉਹ ਕਹੂਗੀ ਜੀ ਔਨ ਕਰ ਦਿੱਤਾ।
Ac ਚਲਾ ਦੋ, ਸ਼ਿਮਲਾ Ac ਔਨ ਆ, ਸ਼ਿਮਲਾ ਬਣ ਗਿਆ।
ਠੀਕ ਹੈ ਜੀ, ਮੈਡਮ ਹੱਸ ਰਹੇ ਆ
ਹਾਂ, ਮੈਡਮ ਹੱਸ ਰਹੇ।
ਜੀ।
ਤੇ ਬਾਕੀ ਕਈ ਮਾਡਲ ਹੈਗੇ, ਹਰ ਤਰ੍ਹਾਂ ਦੇ ਮਾਡਲ ਹੈਗੇ ਆ ਆਪਣੇ ਕੋਲ।
ਨੈਕਸਟ,
ਉਸ ਤੋਂ ਬਾਅਦ ਗੱਲ ਕਰਾਂ ਮੈਂ ਗੋਦਰੇਜ ਦੀ, ਗੋਦਰੇਜ ਦੀ ਫੁੱਲ ਰੇਂਜ ਲੱਗੀ ਹੋਈ ਆ। ਹਾਇਰ ਦੇ ਵਿੱਚ ਵਧੀਆ ਰੇਟ ਆਪਣੇ ਕੋਲ, ਸੈਮਸੰਗ ਦੇ ਵਿੱਚ ਬਹੁਤ ਵਧੀਆ ਰੇਟ ਆ। ਜਰੂਰ ਵਿਜ਼ਿਟ ਕਰਕੇ ਆਇਓ ਸੈਮਸੰਗ ਦੇ ਹਾਇਰ ਦੇ ਰੇਟ ਲੈਣ ਲਈ, ਗੋਦਰੇਜ ਦੇ ਰੇਟ ਲੈਣ ਲਈ। ਹਰ ਤਰ੍ਹਾਂ ਦੇ ਮਾਡਲ ਆ ਆਪਣੇ ਕੋਲ।
ਲਾਇਡ ਲਾਇਡ ਵੀ ਹੈ ਮੇਰੇ ਖਿਆਲ,
ਲੋਇਡ ਦੀ ਹੈਗਾ, ਮਿਸਟਰ ਮਿਸ਼ੀ ਦੀ ਹੈਗਾ, ਕੈਰੀਅਰ ਦੀ ਹੈਗਾ, ਵਰਲਪੂਲ ਦੀ ਹੈਗਾ, ਸਾਰੇ ਮਾਡਲ ਦਵਾਂਗੇ, ਕੰਪੇਅਰ ਜ਼ਰੂਰ।
ਅਕਾਈ, ਹੂੰ ਵੋਲਟਾਸ, ਐਲ ਜੀ ਵੀ ਹੈ।
ਅਕਾਈ ਦੀ ਹੈਗਾ, ਵੋਲਟਾਸ ਦੀ ਹੈਗਾ, ਐਲ ਜੀ ਵੀ।
ਅੱਛਾ, ਜੇ ਕਿਸੇ ਦੀ ਕੋਈ ਫੈਕਟਰੀ ਹੈ ਜਾਂ ਮੰਨ ਲਓ ਕਿਸੇ ਨੂੰ ਕਮਰਸ਼ੀਅਲ ਤੌਰ ਤੇ ਕਿਸੇ ਦਾ ਕੋਈ ਸਟੋਰ ਹੈ, ਵੱਡਾ ਸਟੋਰ ਹੈ, ਸਕੂਲ 'ਚ ਕੋਈ ਫਿੱਟ ਕਰਾਉਣਾ ਚਾਹੁੰਦਾ ਮਿਤਸੂਬਿਸ਼ੀ ਦੇ Ac, ਤਾਂ ਆਪਣੇ ਕੋਲ ਵੱਡੀ ਰੇਂਜ ਹੈਗੀ ਹੈ?
ਵੱਡੀ ਰੇਂਜ ਮਿਲ ਜੇਗੀ ਜੀ, ਕਿਸੇ ਨੇ ਦੀ ਲੈਣਾ ਵੱਡੀ ਰੇਂਜ ਦੇ ਵਿੱਚ ਮਿਲ ਜੂਗਾ।
ਹੂੰ
ਇਕੱਠੇ Ac ਚਾਹੀਦਾ, ਵੀਹ, ਪੰਜਾਹ, ਸੌ Ac ਆਪਣੇ ਕੋਲ ਰੇਂਜ ਅਵੇਲੇਬਲ ਹੁੰਦੀ। ਕਿਸੇ ਦੁਕਾਨਦਾਰ ਵੀਰ ਨੂੰ ਚਾਹੀਦੀ ਹੈ, ਉਹ ਵੀ ਮਿਲ ਜੂਗੇ ਆਪਣੇ ਕੋਲ ਇਕੱਠਾ।
ਕੋਈ ਸੈਂਟਰ ਕੂਲਿੰਗ ਕਰਾਉਣਾ ਚਾਹੁੰਦਾ ਘਰ ਦੀ,
ਸੈਂਟਰ ਕੂਲਿੰਗ ਵਾਲਾ ਦੀ ਆਪਾਂ ਕਰਾਂਗੇ, ਉਹ ਹੱਲੇ ਹੈ ਨਹੀਂਗਾ ਆਪਣੇ ਕੋਲ। ਡੇਢ ਟਨ, ਦੋ ਟਨ, ਇੱਕ ਪੁਆਇੰਟ ਸੱਤ ਦੀ ਜਿੰਨੀ ਰੇਂਜ ਚਾਹੀਦੀ ਆਪਣੇ ਕੋਲ ਅਵੇਲੇਬਲ ਆ। ਕਿਸੇ ਨੇ ਦੀ ਹੋਲਸੇਲ ਦੇ ਵਿੱਚ ਦੀ ਲੈਣੇ, ਉਹ ਵੀ ਅਵੇਲੇਬਲ।
ਮਤਲਬ ਘਰ ਨੂੰ ਸ਼ਿਮਲਾ ਬਣਾ ਦੋਗੇ, ਕੁੱਲੂ ਮਨਾਲੀ?
ਘਰ ਨੂੰ ਸ਼ਿਮਲਾ ਬਣਾ ਦਾਂਗੇ, ਕੁੱਲੂ ਮਨਾਲੀ ਦੀ ਬਣਾ ਦੇਾਂਗੇ। Ac ਐਨ ਘੈਂਟ ਤੋਂ ਘੈਂਟ ਰੇਟ ਆ ਤੇ ਮਾਡਲ ਜ਼ਰੂਰ ਕੰਪੇਅਰ ਕਰਕੇ ਆਇਆ ਕਰੋ।
ਚਲੋ ਠੀਕ ਹੈ ਜੀ।
ਮੈਂ ਬਾਰ-ਬਾਰ ਤੁਹਾਨੂੰ ਕਹਿੰਦਾ ਰਹਿੰਦਾ ਵਾ,
ਇਹ ਗੱਲ ਨੂੰ ਸਮਝਾਓ, ਤੁਸੀਂ ਦੋ ਤਿੰਨ ਵਾਰ ਕਹਿਤੀ ਅੱਜ ਦੀ ਵੀਡੀਓ ਵਿੱਚ ਵੀ ਕਿ ਮਾਡਲ ਕੰਪੇਅਰ ਕਰੋ,
ਮਾਡਲ ਦੀ ਗੱਲ ਤਾਂ ਕਰਦਾ ਹੁੰਦਾ ਮੈਂ ਬਾਰ-ਬਾਰ। ਕਈ ਦੁਕਾਨਦਾਰ ਵੀਰ ਹੈਗੇ ਆ ਮੇਰੇ, ਜਿੱਦਾਂ ਹੁਣ ਤੁਹਾਨੂੰ ਮੈਂ ਇਹਦੀ ਉਦਾਹਰਨ ਦੇ ਦਿੰਦਾ ਵੋਲਟਾਸ ਦੀ।
ਉਦਾਹਰਨ ਦਿਓ। ਹਾਂ,
ਆ ਵੋਲਟਾਸ ਛੱਤੀ ਹਜ਼ਾਰ ਰੁਪਏ ਦਾ Ac ਲੱਗਿਆ ਵਾ, ਠੀਕ ਆ ਜੀ। ਆ ਲੱਗਿਆ ਵਾ ਸੈਂਤੀ ਹਜ਼ਾਰ ਪੰਜ ਸੌ ਰੁਪਏ ਦਾ Ac।
ਹੂੰ ਹੂੰ ਸਾਈਜ਼ ਦਾ ਫਰਕ ਹੈ ਨਾ ਉਹਦਾ,
ਸਾਈਜ਼ ਦਾ ਤਾਂ ਫਰਕ ਹੈਗਾ ਹੈਗਾ ਕਈ ਮਾਡਲ ਸਾਈਜ਼ ਦੀ ਪ੍ਰੋਪਰਲੀ ਹੁੰਦੇ ਆ, ਉਹਨਾਂ ਦੀ ਕੂਲਿੰਗ ਕਪੈਸਿਟੀ ਦਾ ਫਰਕ ਹੁੰਦਾ। ਕਈ ਇਨਵਰਟਰ ਮਾਡਲ ਹੁੰਦੇ ਆ, ਕਈ ਨੋਨ ਇਨਵਰਟਰ ਮਾਡਲ ਹੁੰਦੇ ਆ।
ਮਤਲਬ ਇੱਥੇ ਪੜ੍ਹਨਾ ਜ਼ਰੂਰੀ ਆ।
ਹਾਂਜੀ ਹਾਂਜੀ, ਆਹ ਚੀਜ਼ ਤੁਸੀਂ ਜ਼ਰੂਰ ਲੈ ਕੇ ਆਓ, ਇਹਦੇ ਹਿਸਾਬ ਨਾਲ ਤੁਹਾਨੂੰ ਮਾਡਲ ਜ਼ਰੂਰ ਪਤਾ ਲੱਗੂਗਾ ਵੀ ਕਿਹੜਾ ਮਾਡਲ ਤੁਹਾਨੂੰ ਕਿਸ ਰੇਟ ਤੇ ਮਿਲਦਾ ਪਿਆ ਵਾ
ਹੂੰ ਮਤਲਬ ਆਪਾਂ ਰੀਡ ਕਰ ਲਈਏ ਕਿ ਸਟਾਰ ਕਿੰਨੇ ਆ, ਐਨਰਜੀ ਐਫੀਸ਼ੀਐਂਸੀ ਕਿੰਨੀ ਆ, ਕੰਜ਼ੰਪਸ਼ਨ ਕਿੰਨੀ ਆ।
ਤੇ ਕੂਲਿੰਗ ਕਪੈਸਿਟੀ ਕਿੰਨੀ ਆ।
ਹੂੰ
ਕੂਲਿੰਗ ਕਪੈਸਿਟੀ ਇਨਵਰਟਰ ਆ, ਨੋਨ ਇਨਵਰਟਰ ਆ, ਚੌਵੀ ਮਾਡਲ ਆ, ਪੱਚੀ ਮਾਡਲ ਆ, ਤੇਈ ਮਾਡਲ ਆ, ਓਪਨ ਬਾਕਸ ਆ, ਨੋਨ ਓਪਨ ਬਾਕਸ ਆ, ਇਹ ਚੀਜ਼ਾਂ ਦਾ ਚੱਕਰ ਪੈਂਦਾ ਵਾ। ਆਪਣੇ ਕੋਲ ਜਿੰਨਾ ਦੀ ਮਾਲ ਮਿਲੂਗਾ, ਕੋਈ ਵੀ ਓਪਨ ਬਾਕਸ ਨਹੀਂ ਮਿਲੂਗਾ, ਫਰੈਸ਼ ਮਾਲ ਮਿਲੂਗਾ, ਕੰਪਨੀ ਦੇ ਅੰਡਰ ਵਾਲਾ ਮਾਲ ਮਿਲੂਗਾ, ਫੁੱਲ ਗਾਰੰਟੀ ਵਾਰੰਟੀ ਮਿਲੂਗੀ। ਕਈ ਭਰਾ ਕਹਿੰਦੇ ਰਹਿੰਦੇ ਗਾਰੰਟੀ ਵਾਰੰਟੀ ਨਹੀਂ ਮਿਲਣੀ ਕਿਸੇ ਚੀਜ਼ ਦੀ, ਫੁੱਲ ਗਾਰੰਟੀ ਮਿਲੂਗੀ, ਫੁੱਲ ਵਾਰੰਟੀ ਮਿਲੂਗੀ।
ਹੂੰ
ਸੈਮਸੰਗ ਦੀ ਦੀ ਗਾਰੰਟੀ ਮਿਲੂਗੀ, ਹਾਇਰ ਦੀ ਦੀ ਮਿਲੂਗੀ, ਵਰਲਪੂਲ ਦੀ ਦੀ ਮਿਲੂਗੀ, ਜਿਹੜੀ ਦੀ ਕੰਪਨੀ ਕਹੋਗੇ ਉਹਨਾਂ ਦੀ ਫੁੱਲ ਗਾਰੰਟੀ ਦੇਵਾਂਗੇ ਤੇ ਰੇਟ ਪੂਰੇ ਜ਼ਬਰਦਸਤ ਦੇਵਾਂਗੇ, ਜਿੱਥੇ ਮਰਜ਼ੀ ਕੰਪੇਅਰ ਕਰਕੇ ਆ ਜਿਓ, ਖੁੱਲਾ ਚੈਲੰਜ।
ਹੂੰ ਪੂਰੇ ਜ਼ਿਲ੍ਹੇ 'ਚ ਜਿੱਥੇ ਮਰਜ਼ੀ ਕੰਪੇਅਰ ਕਰਕੇ ਆ ਜਾਓ, ਕਹਿੰਦੇ ਕਿ ਰੇਟ ਤੁਹਾਨੂੰ ਸਭ ਨਾਲੋਂ ਕਫਾਇਤੀ ਮਿਲੇ।
ਬੇਨਤੀ ਫਿਰ ਮੈਂ ਇੱਕੇ ਕਰੂੰਗਾ, ਮਾਡਲ ਵਾਈਜ਼ ਜ਼ਰੂਰ ਕੰਪੇਅਰ ਕਰਿਓ।
ਹੂੰ ਮਤਲਬ ਇਹ ਗੱਲ ਆਪਾਂ ਸਮਝੀਏ, ਸਾਈਜ਼ ਸੇਮ ਹੋ ਸਕਦਾ, ਬਾਹਰ ਸਟੀਕਰ ਸੇਮ ਹੋ ਸਕਦੇ, ਲੇਕਿਨ ਉਹਨਾਂ ਦੀ ਐਨਰਜੀ ਕੰਜ਼ੰਪਸ਼ਨ ਅਲੱਗ-ਅਲੱਗ ਹੋ ਸਕਦੀ ਹੈ, ਕੂਲਿੰਗ ਕਪੈਸਿਟੀ ਅਲੱਗ ਹੋ ਸਕਦੀ ਹੈ।
ਹਾਂਜੀ ਹਾਂਜੀ, ਪੜ੍ਹ ਲੈਣਾ।
ਉਹ ਤੁਸੀਂ ਪੜ੍ਹ ਲੈਣਾ। ਹੂੰ ਫਿਰ ਤੁਸੀਂ ਪ੍ਰਾਈਸ ਨੂੰ ਕੰਪੇਅਰ ਕਰਨਾ।
ਇੱਥੇ ਕਈ ਮੇਰੇ ਕੋਲ ਰੇਂਜ ਲੱਗੀ ਹੋਈ ਸੀ, ਜਿੱਦਾਂ ਗੋਦਰੇਜ ਦੇ ਵਿੱਚ ਲੱਗੀ ਹੋਈ ਸੀ, ਇੱਕ ਪੁਆਇੰਟ ਚਾਰ ਸੀਗਾ, ਉਹਨੂੰ ਇੱਕ ਪੁਆਇੰਟ ਪੰਜ ਕਹਿ ਕੇ ਵੇਚੀ ਜਾਂਦੇ ਮਾਰਕੀਟ ਦੇ ਵਿੱਚ, ਪਰ ਉਹ ਇੱਕ ਪੁਆਇੰਟ ਚਾਰ ਨੇ ਤਾਂ ਚਾਰ ਰਹਿਣਾ।
ਹੂੰ ਹੂੰ ਪਰ ਫਿਰ ਉਹ ਲੋਕਾਂ ਦੇ ਵਿਸ਼ਵਾਸ ਨਾਲ ਧੋਖਾ ਨਾ।
ਵਿਸ਼ਵਾਸ ਨਾਲ ਧੋਖਾ, ਉਹਨਾਂ ਨੂੰ ਕਸਟਮਰ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਆ, ਉਹ ਤਾਂ ਕਹਿੰਦਾ ਮੈਂ ਡੇਢ ਟਨ ਦਾ ਲਵਾਇਆ ਵਾ।
ਹੂੰ ਹੂੰ
ਕੋਈ ਜੇ ਟੈਕਨੀਸ਼ੀਅਨ ਹੋਊਗਾ ਉਹ ਦੱਸੂਗਾ ਵੀ ਇਹ ਡੇਢ ਟਨ ਦਾ ਵਾ ਜਾਂ ਇੱਕ ਪੁਆਇੰਟ ਚਾਰ ਆ।
ਫਿਰ ਉਹ ਤਾਂ ਵਿਸ਼ਵਾਸਘਾਤ ਹੋ ਗਿਆ ਨਾ।
ਹਾਂ, ਇਸ ਕਰਕੇ ਮਾਡਲ ਜ਼ਰੂਰ ਕੰਪੇਅਰ ਕਰਿਆ ਕਰੋ, ਉਸ ਢੰਗ ਨਾਲ ਤੁਹਾਨੂੰ ਜ਼ਰੂਰ ਪਤਾ ਲੱਗੂਗਾ ਤੇ ਉਸ ਢੰਗ ਨਾਲ ਪੂਰਾ ਗਾਈਡ ਕਰਦੇ ਆ।
ਹੂੰ ਤੁਸੀਂ ਗਾਈਡ ਕਰਦੇ ਹੋ, ਤੁਸੀਂ ਤਾਂ ਨਹੀਂ ਬਲਫ ਕਰਦੇ?
ਨਾ ਨਾ ਨਾ, ਪੂਰਾ ਦੱਸੀਦਾ, ਜਿਹੜਾ ਦੀ ਮਾਡਲ ਹੋਊਗਾ ਅਸੀਂ ਪ੍ਰੋਪਰਲੀ ਦੱਸੀਦਾ, ਇਹ ਮਾਡਲ ਆਪਣੇ ਕੋਲ ਇਸ ਰੇਟ ਤੇ ਆਪਾਂ ਦੇ ਰਹੇ ਆ ਤੇ ਰੇਟ ਦੇ ਹਿਸਾਬ ਨਾਲ ਉਹਨਾਂ ਦਾ ਫਾਇਦਾ ਨਹੀਂ ਹੁੰਦਾ ਵਾ ਕਸਟਮਰ ਦਾ।
ਹੂੰ ਫਾਇਦਾ ਜੇ ਹੋਊਗਾ ਤਾਂ ਹੀ ਵਾਪਸ ਆਊਗਾ ਨਾ, ਕਿਉਂਕਿ ਦੇਖੋ ਜੇ ਗਲਤ ਦੱਸ ਕੇ ਮੁਰਗੀ ਵੱਢ ਲਈ, ਉਹਨੇ ਨਾ ਆਪ ਆਉਣਾ ਨਾ ਹੋਰ ਮੁੜ ਕੇ ਗਾਹਕ ਆਣ ਦੇਣੇ ਆ।
ਅਸੀਂ ਕਦੀ ਤਾਂ ਮੁਰਗੀ ਰੱਖਣੀ ਨਹੀਂ, ਅਸੀਂ ਤਾਂ ਆਂਡੇ ਰੱਖਣੇ ਆ, ਅਸੀਂ ਆਂਡੇ ਖਾਣੇ, ਅਸੀਂ ਮੁਰਗੀ ਨਹੀਂ ਖਾਣੀ।
ਹੂੰ ਪਰ ਇਹ ਗੱਲ ਧਿਆਨ 'ਚ ਰੱਖਣੀ, ਜੇ ਇੱਕ ਵਾਰੀ ਆਂਡਾ ਟੁੱਟ ਗਿਆ, ਚੂਚਾ ਦੁਬਾਰਾ ਨਹੀਂ ਵਿੱਚ ਪੈਣਾ, ਠੀਕ ਹੈ ਨਾ?
ਨਾ ਨਾ,
ਚਲੋ ਠੀਕ ਹੈ ਜੀ। ਆਪਾਂ ਹੁਣ ਜਿਹੜੇ ਸਾਡੇ ਭਰਾ ਜਿਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਉਹਨਾਂ ਤੋਂ ਪੁੱਛ ਲਈ, ਉਹਨਾਂ ਨੂੰ ਐਲਸੀਡੀ ਉਹਨਾਂ ਨੇ ਪੈਕ ਕਰਾ ਲਈ ਕਿ ਨਹੀਂ ਕਰਾਈ, ਬਿੱਲ ਹੋ ਗਿਆ ਕਿ ਨਹੀਂ ਹੋ ਗਿਆ?
ਪੁੱਛ ਲਓ ਜੀ, ਪੁੱਛ ਲਓ।
ਅੱਜ ਉਹਨਾਂ ਨੂੰ ਮਿਲਦੇ ਆ।
ਹੋਇਆ ਤੁਹਾਡਾ ਫਾਇਦਾ ਫਿਰ ਜੀ?
ਹਾਂਜੀ ਹਾਂਜੀ, ਹੋ ਗਿਆ ਜੀ।
ਕਿੰਨੇ ਦਾ ਹੋ ਗਿਆ?
ਇਹ ਹੋ ਗਿਆ ਜੀ, ਵਧੀਆ ਹੋ ਗਿਆ ਜੀ।
ਵਧੀਆ ਹੋ ਗਿਆ ਜੀ।
ਹਾਂਜੀ।
ਸਾਰੇ ਹੀ ਫਾਇਦਾ ਕਰਾਉਣਾ ਚਾਹੁੰਦੇ ਆ ਤੇ ਸਾਰੇ ਜਣੇ ਪੁੱਜੋ। ਪੁੱਜਣਾ ਕਿੱਥੇ ਆ ਤੁਸੀਂ? ਪੁੱਜਣਾ ਹੈਗਾ sourav electronics, Mehndipur road, Balachaur.
ਹੂੰ ਬਿੱਲ ਹੋ ਗਿਆ ਜੀ ਤੁਹਾਡਾ।
ਠੀਕ ਹੈ, thank you sir ਜੀ।
ਹੁਣ ਇਹਨੂੰ ਧਿਆਨ ਨਾਲ ਲੈ ਕੇ ਜਾਣਾ, ਫੇਰ ਨਾ ਕਿਸੇ ਵਿੱਚ ਮਾਰ ਦਈਓ, ਫੇਰ ਤਿੰਨ ਹਜ਼ਾਰ ਦਾ ਬੈਨੀਫਿਟ ਨਹੀਂ ਮਿਲਣਾ।
ਹਾਂਜੀ, ਹੋ ਗਿਆ ਜੀ। ਨਹੀਂ ਨਹੀਂ ਸਰ ਜੀ, ਹੁਣ ਧਿਆਨ ਹੈ। ਹਾਂਜੀ ਹਾਂਜੀ।
ਅੱਜ ਤੁਸੀਂ ਲੈ ਲਿਆ, ਖੁਸ਼ ਹੈ?
ਹਾਂਜੀ, thank ਹਾਂਜੀ।
ਲੜਨਾ ਨਹੀਂ ਆ, ਠੀਕ ਹੈ ਜੀ।
ਠੀਕ ਹੈ ਸਰ ਜੀ, Thank you sir ਜੀ।
ਠੀਕ ਹੈ ਜੀ, ਓਕੇ ਜੀ, ਓਕੇ okay ਜੀ।
ਓਕੇ ਸਰ ਜੀ। ਓਕੇ ਸਰ ਜੀ, thank you.
ਅੱਛਾ ਭਾਜੀ, ਆਪਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਇਕੱਠਿਆਂ ਨੂੰ, ਤੁਸੀਂ ਨਾਂ ਦੱਸਿਆ ਹੀ ਨਹੀਂ ਆਪਣਾ।
ਹਾਂਜੀ, ਮੇਰਾ ਭਾਈ ਕੇਸ਼ਵ ਜੀ ਨਾ।
ਅੱਛਾ ਕੇਸ਼ਵ ਜੀ, ਤੁਹਾਡਾ ਫਾਇਦਾ, ਤੁਸੀਂ ਉਦੋਂ ਪੰਜ ਸੌ ਚ ਕਹਿੰਦੇ ਸੀਗੇ ਮੇਰੀ ਜਿਹੜੀ ਐਲ ਸੀ ਡੀ ਆ ਕਬਾੜ ਚ ਦੇਣੀ, ਹੁਣ ਤੁਹਾਨੂੰ ਤਿੰਨ ਹਜ਼ਾਰ ਦਾ ਫਾਇਦਾ ਹੋ ਗਿਆ।
ਹਾਂਜੀ।
ਫਾਇਦਾ ਹੋਇਆ ਕਿ ਨਹੀਂ ਹੋਇਆ?
ਹਾਂਜੀ ਹਾਂਜੀ, ਹੋ ਗਿਆ ਜੀ।
ਮੰਨਦੇ ਆ?
ਹਾਂਜੀ ਹਾਂਜੀ।
ਮੰਨਦੇ ਫਿਰ ਬਾਬਿਆਂ ਨੂੰ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਇਹੀ ਕਹੂੰਗਾ ਜੀ, ਆ ਕੇ ਜੀ ਜਿਹਨੂੰ ਫਾਇਦਾ ਚਾਹੀਦਾ ਸੌਰਵ electronic ਤੇ ਵਿਜ਼ਿਟ ਕਰੋ ਜੀ ਆ ਕੇ।
ਹੂੰ ਮਤਲਬ ਤੁਹਾਨੂੰ ਪੰਦਰਾਂ ਹਜ਼ਾਰ ਦੀ ਚੀਜ਼ ਸਿਰਫ ਬਾਰਾਂ ਹਜ਼ਾਰ ਚ ਮਿਲੀ ਹੈ।
ਬਾਰਾਂ ਹਜ਼ਾਰ ਚ ਮਿਲੇਗੀ।
ਚੈੱਕ ਕਰ ਲਈ, ਚੱਲਦੀ ਆ, ਗਾਰੰਟੀ ਵਾਰੰਟੀ ਲੈ ਲਈ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਲੈ ਲਈ। ਆਹ ਦੇਖੋ ਜੀ, ਬਿੱਲ ਵੀ ਲੈ ਲਈ।
ਚਲੋ ਠੀਕ ਹੈ। ਤੂੰ ਬਹੁਤ ਖੁਸ਼ ਹੈ ਹੁਣ, ਉਦੋਂ ਉਦੋਂ ਐ ਮੁੱਕਾ ਲੈ ਕੇ ਘੁੰਮਦਾ ਸੀ, ਹੁਣ ਖੁਸ਼ ਹੈ?
ਹਾਂਜੀ ਹਾਂਜੀ, ਠੀਕ, okay
ਚਲੋ ਠੀਕ ਹੈ, ਓਕੇ ਜੀ, thank you.
Okay, thank you sir.
thank.
ਹਾਂਜੀ, ਜ਼ਰੂਰ ਮੈਂ ਮੁਹੱਲੇ 'ਚ ਵੀ ਕਹੂੰਗਾ ਜੀ ਆਪਣੇ ਭੈਣ ਭਰਾਵਾਂ ਨੂੰ ਜੀ, ਸੌਰਵ electronic 'ਤੇ ਆ ਕੇ ਵਿਜ਼ਿਟ ਕਰਨ ਜੀ।
ਹੂੰ ਚਲੋ, ਬਹੁਤ ਸ਼ੁਕਰੀਆ, thank you, thank you.
Okay, thank thank you.
ਦੇਖੋ, ਬੰਦੇ ਖੁਸ਼ ਹੋ ਕੇ ਚੱਲੇ ਆ, ਤੁਸੀਂ ਵਧੀਆ ਕੰਮ ਕਰਦੇ ਆ। ਸੌਰਵ, ਜਿਹੜੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਐਂਡ 'ਚ ਮੈਸੇਜ ਕੀ ਦੇਣਾ?
ਸਾਰੇ ਜਣੇ ਪੁੱਜੋ ਤੇ ਪਰਚੇਜ਼ ਦੀ ਕਰੋ ਤੇ ਰੇਟ ਜਾਇਜ਼ ਪਾਉਣ ਲਈ ਆਣਾ ਤੁਹਾਨੂੰ ਪਤਾ ਹੀ ਆ ਆਣਾ ਕਿੱਥੇ ਆ।
ਹੂੰ
ਆਣਾ ਹੈਗਾ sourav electronics, Mehndipur ਰੋਡ ਆ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਆਓ। ਵਿਜ਼ਿਟ ਕਰੋਗੇ ਤੇ ਮਾਡਲ ਵਾਈਜ਼ ਕੰਪੇਅਰ ਕਰੋਗੇ ਤੇ ਤੁਹਾਡਾ ਜ਼ਰੂਰ ਹੀ ਫਾਇਦਾ ਹੋਊਗਾ।
ਹੂੰ
ਬਹੁਤਾ ਨਾ ਕਹਾਂ ਤਾਂ ਥੋੜਾ ਜ਼ਰੂਰ ਫਾਇਦਾ ਹੋਊ।
ਚਲੋ, ਬਣੇ ਰਹਿਣਾ ਵੀ ਨਵਾਂ ਸ਼ਹਿਰ ਨਾ ਛੋਟੀ ਦੁਨੀਆ ਸੂਰੀ ਕੈਮਰਾ ਪਰਸਨ ਕੋਲ ਜਾਂਦਾ ਬਹੁਤ ਫਿਰ ਤੋਂ ਸਤਿ ਸ਼੍ਰੀ ਅਕਾਲ। ਰੱਖ।